ਬਾਬਾ ਜੀ, ਇਹ ਬੱਚੇ ਨੂੰ ਪਛਾਣਦੇ ਆਪਾਂ?
ਇਹ ਅੰਮ੍ਰਿਤਸਰ ਵੀ ਥਾਣੇ ਫੜਿਆ ਰਿਹਾ ਜੀ।
ਵਾਹਿਗੁਰੂ ਜੀ ਸਹੀ ਹੈ।
ਇਹ ਬੱਚਾ ਥਾਣੇ
ਹਾਂਜੀ ਹਾਂਜੀ, ਪਤਾ ਨਹੀਂ ਹੁਣ ਕਿੰਨੇ ਕਹੇ ਮਾਰਿਆ ਤੇ ਜਾਂ ਆਪਣੇ ਆਪ ਮਰ ਗਿਆ, ਇਹ ਤਾਂ ਰੱਬ ਹੀ ਜਾਣਦਾ।
ਸਟੇਡੀਅਮ 'ਚ ਜਾ ਕੇ ਮੌਤ ਹੋ ਗਈ ਉਹਦੀ। ਇਹ ਗੱਲ ਦਾ ਨਹੀਂ ਨਾ।
ਇਹਨੇ ਤੁਹਾਨੂੰ ਕਰਾ ਦੇਣਾ,
ਇਹ ਗੱਲ ਹਨਾ। ਹਾਂ, ਇਹ ਤਾਂ ਕਹਿੰਦਾ ਮੈਨੂੰ ਪਤਾ ਹੀ ਨਹੀਂ ਕਿੱਥੇ। ਇੱਕੋ ਮ- ਭੂਆ ਨੇ ਦੱਸਿਆ, ਭੂਆ ਦੇ ਘਰ ਦਾ ਨਹੀਂ ਕਹਿੰਦਾ ਮੈਨੂੰ ਪਤਾ।
ਪਤਾ ਨਹੀਂ ਪਤਾ ਲੱਗ ਜੂ ਮੈਨੂੰ। ਸੰਗਤ ਦੇ ਵਿੱਚ ਇਹ ਆਂਦਾ ਮੈਂ ਰਹਿਣਾ ਹੈ, ਬੜਿਆਂ ਥਾਵਾਂ ਤੇ ਕਹਿੰਦਾ ਏ, ਪਰ ਜਦੋਂ ਇਹਦਾ ਦਾਅ ਲੱਗਾ ਉਦੋਂ ਪਤਾ ਨਹੀਂ ਲੱਗਣਾ ਤੁਹਾਨੂੰ ਕਿੱਥੇ ਚਲਾ ਗਿਆ।
ਅੱਛਾ, ਤੇ
ਇੱਧਰ
ਇੱਥੇ ਪਿੰਡ ਹੀ ਰਹਿੰਦਾ।
ਇੱਥੇ ਹੈਗਾ ਪਰਿਵਾਰ ਚ ਕੋਈ ਹੈਗਾ ਇਹਨਾਂ ਦਾ? ਉਹ ਤਾਂ ਉੱਥੇ ਤਰਨ ਤਾਰਨ ਕੀ ਲੈਣ ਗਿਆ ਹਾਂ ਤੂੰ?
ਛੋਟਾ ਬੱਚਾ ਵਾ।
ਉਥੋਂ ਪੈਸੇ ਲੈਣ ਗਿਆ ਸੀ।
ਪੈਸੇ ਲੈਣ ਗਿਆ ਕਿ ਜਾਂ ਮੰਗਣ ਗਿਆ ਹਾਂ?
ਨਹੀਂ ਲੈਣ।
ਹਾਂ, ਪਹਿਲਾਂ ਅਸੀਂ ਇਹਦਾ ਅੱਜ ਘਰ ਲੱਭਣ ਚੱਲੇ ਹਾਂ। ਅਸੀਂ ਇਸੇ ਰੋਡ ਤੇ ਖਲੋਤੇ ਹਾਂ ਤੇ ਮੈਂ ਸੋਚਿਆ ਵੀ ਸੰਗਤ ਨੂੰ ਮੈਂ ਦੱਸ ਦੇਵਾਂ। ਗੱਲ ਨਹੀਂ ਯਾਰ, ਆ ਜਾ, ਪ੍ਰਿੰਸ ਕਰ ਲਈ ਮੂੰਹ। ਆ ਜਾ, ਆ ਜਾ ਮੋਟਿਆ, ਬਾਹਰ ਬਾਹਰ ਆ, ਚੁੱਪ ਕਰਕੇ ਇਧਰ ਆ। ਤੂੰ ਕਿਉਂ ਨਹੀਂ ਹੋਣਾ? ਡਰ ਲੱਗਦਾ ਹੁਣ ਹੈ? ਹਾਂ,
ਆ ਬਈ ਮਾੜੀ ਗੱਡੀ ਆਉਣ ਕਰਕੇ ਸ਼ੀਸ਼ੇ ਉੱਪਰ ਕਰ ਦੋ।
ਹੋਰ ਠੀਕ ਆ ਜੀ? ਕੋਈ ਗੱਲ ਨਹੀਂ, ਰਹਿਣ ਦੇ।
ਮਹਾਰਾਜ ਸਤਿ ਸ਼੍ਰੀ ਅਕਾਲ।
ਹੋਰ ਠੀਕ ਆ ਵੀਰ ਜੀ? ਆ ਜਾਓ। ਹੋਰ ਠੀਕ ਆ ਵੀਰ ਜੀ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਆ ਜੀ? ਹੋਰ ਠੀਕ ਆ ਜੀ? ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਫਤਿਹ ਜੀ।
ਬਾਬਾ ਜੀ, ਇਹ ਬੱਚੇ ਨੂੰ ਪਛਾਣਦੇ ਆਪਾਂ?
ਬੱਚੇ ਨੂੰ ਤਾਂ ਪਛਾਣਦੇ ਆ, ਪਰ ਬੱਚਾ ਇਹ ਕਿਸੇ ਦੇ ਆਖੇ ਨਹੀਂ ਲੱਗਦਾ। ਬਾਦਸ਼ਾਹ ਕਰੀਏ ਜੀ,
ਗੱਲ ਕੀ ਆ?
ਇਹ ਮੌਜ ਦੇ ਮਾਲਕ ਹੀ ਆ, ਮਾਂ ਪਿਓ ਹੈਗਾ ਨਹੀਂ ਆ,
ਅੱਛਾ ਜੀ।
ਅੱਛਾ,
ਹਾਂਜੀ
ਤੇ ਦੋਵੇਂ ਭਰਾ ਏ।
ਇਹ
ਹਾਂਜੀ।
ਹਾਂਜੀ, ਇੱਕ ਹੋਰ ਹੈ, ਉਹ ਪਿੰਡ ਰਹਿੰਦਾ ਏ,
ਉਹ ਪਿੰਡ ਰਹਿੰਦੇ
ਅੱਛਾ ਜੀ,
ਤੇ
ਆ ਤੇ ਇਹ ਇਸ ਤਰ੍ਹਾਂ ਹੀ ਪਤਾ ਨਹੀਂ ਲੱਗਦਾ।
ਇਹ ਕਦੀ ਕਿਤੇ ਤੇ ਕਦੀ ਕਿਤੇ, ਜਿੱਥੋਂ ਦਸ ਵੀਹ ਰੁਪਈਏ ਮੰਗ ਲਏ ਉੱਥੇ ਚਲੇ ਗਿਆ, ਜਿੱਥੋਂ ਖਾ ਲਿਆ ਉੱਥੇ ਠੀਕ ਆ।
ਅੱਛਾ ਜੀ।
ਹਾਂ, ਇਹਦਾ ਟਿਕਾਣਾ ਕੋਈ ਨਹੀਂ ਗਿਆ ਵੈਸੇ।
ਹੂੰ।
ਅੱਛਾ ਜੀ।
ਹਾਂ, ਮੁੰਡਾ ਤੇ
ਇਹ ਜਿੱਥੇ ਪਾਣੀ ਪ੍ਰਸ਼ਾਦਾ ਪਾਣੀ ਮਿਲਿਆ ਉੱਥੇ ਹੀ ਆ।
ਇੱਥੇ ਪਿੰ- ਪਿੰਡ ਇਸੇ ਦਾ ਵਾਸ ਆ ਇਸ ਤਰ੍ਹਾਂ।
ਉੱਥੇ ਛਕ ਲਿਆ।
ਅੱਛਾ, ਬਾਹਰ ਇੱਥੋਂ ਦੀ ਆ।
ਹਾਂ, ਵਾਰਸ ਇੱਥੋਂ ਦੇ। ਇਹ ਦੋ ਭਰਾ ਆ।
ਵਾਰਸ ਇਸੇ ਪਿੰਡ ਦਾ ਹੀ ਆ।
ਠੀਕ ਹੈ ਜੀ, ਮਾਂ ਪਿਓ ਹੈਗਾ ਨਹੀਂ,
ਨਹੀਂ, ਮਾਂ ਪਿਓ ਨੇ, ਪਿਓ ਮਰ ਗਿਆ ਇਹਨਾਂ ਦੇ ਹੁੰਦਾ ਹੀ ਮਰ ਗਿਆ, ਇਹਦੇ ਮਾਂ ਛੱਡ ਕੇ ਚਲੇ ਗਈ ਸੀ।
ਮਤਲਬ ਕਿ ਬੱਚੇ ਨੇ ਫਿਰ ਸਾਨੂੰ ਸੱਚ ਹੀ ਦੱਸਿਆ ਵੀ ਇਦਾਂ ਹੀ ਦੱਸਦਾ ਬੱਚਾ।
ਹਾਂਜੀ
ਪਰ ਤੁਹਾਨੂੰ ਵੀ ਪਤਾ ਹਨਾ, ਦਸ ਸਾਲ ਦਾ ਬੱਚਾ ਵਾ ਹਨਾ, ਇਹਨੂੰ ਤੇ ਜਿੱਦਾਂ ਕਿਸੇ ਨੇ ਅਹ,
ਹਾਂਜੀ
ਆਹੋ ਵੀ
ਅਹ, ਦੱਸਤਾ ਕਹਿਤਾ, ਇਹਨੇ ਉਦਾਂ ਮੰਨ ਲੈਣੀ ਆ।
ਮੰਨ ਲੈਣੀ ਆ, ਸਹੀ ਗੱਲ ਹੈ ਜੀ।
ਬਾਕੀ ਜਿਹੋ ਜੀ ਇਹਨੂੰ ਸੰਗਤ ਮਿਲੀ ਹੋਊਗੀ ਉਸੇ ਹਿਸਾਬ ਦਾ ਹੁੰਦਾ ਜਾਂਦਾ ਹਨਾ।
ਹਾਂਜੀ।
ਵੀ ਆਪਾਂ ਇਹ ਨਹੀਂ ਕਹਿ ਸਕਦੇ ਵੀ ਇਹ ਚੋਰ ਵਾ ਜਾਂ ਇਹ
ਹਾਂਜੀ ਹਾਂਜੀ, ਇਹ ਬਿਲਕੁਲ ਸਹੀ ਹੈ।
ਨਹੀਂ ਨਹੀਂ,
ਕੁਛ ਵਾ ਹਨਾ। ਆਪਾਂ ਉਹ ਤੇ ਵੇਖੋ ਅਜੇ ਛੋਟਾ ਬੱਚਾ ਵਾ।
ਉਹ ਤਾਂ ਉੱਥੇ ਤਰਨ ਤਾਰਨ ਕੀ ਲੈਣ ਗਿਆ ਹਾਂ ਤੂੰ?
ਉਥੋਂ ਪੈਸੇ ਲੈਣ ਗਿਆ ਸੀ।
ਪੈਸੇ ਲੈਣ ਗਿਆ ਕਿ ਜਾਂ ਮੰਗਣ ਗਿਆ ਹਾਂ?
ਨਹੀਂ ਲੈਣ ਗਿਆ।
ਕਿੱਥੋਂ?
ਉੱਥੇ ਅੰਕਲ ਹੋਣਾ ਤੋਂ ਕੰਧ ਕਰਾਈ ਮਿਸਤਰੀ
ਮਿਸਤਰੀ ਕਿੱਥੋਂ ਦਾ ਸੀ?
ਬਲਟੋਏ ਦਾ।
ਬ- ਕੀ ਨਾਂ ਉਹਦਾ? ਕੀ ਨਾਂ ਉਹਦਾ?
ਹੈਂ? ਅੱਛਾ।
ਅਰਸ਼। ਅਰਸ਼ ਹੈਗਾ ਕੋਈ ਬਲਟੋਏ ਦਾ ਕੋਈ ਮਿਸਤਰੀ?
ਪਤਾ ਨਹੀਂ ਜੀ ਉਹਦਾ ਜੀ, ਪਿੰਡ ਬੜਾ ਵੱਡਾ।
ਅੱਛਾ, ਇਹ ਨਾ ਅਸਲ ਦੇ ਵਿੱਚ ਨਾ ਅਸਲ ਦੇ ਵਿੱਚ ਨਾ ਇਹ ਬੱਚਾ ਤਰਨ ਤਾਰਨ ਨਾ ਗੱਡੀਆਂ ਵਾਲਿਆਂ ਨੂੰ ਹੱਥ ਦਿੰਦਾ ਪਿਆ ਸੀ, ਟਰੱਕਾਂ ਵਾਲਿਆਂ ਨੂੰ।
ਹਾਂਜੀ, ਮਿਸਤਰੀ ਬੜੇ ਆ ਜੀ।
ਅੱਛਾ, ਠੀਕ ਹੈ।
ਠੀਕ ਹੈ ਜੀ, ਟਰੱਕਾਂ ਨੂੰ ਹੱਥ ਦਿੰਦਾ ਪਿਆ ਸੀਗਾ ਤੇ ਇਹ ਬਲਟੋ ਅਹ ਇੱਥੋਂ ਦਾ ਜੌੜੇ ਪਿੰਡ ਦਾ ਕੋਈ ਵੀਰ ਸੀਗਾ ਤੇ ਉਹਨੇ ਇਹਨੂੰ ਦੇਖ ਲਿਆ ਤੇ ਇਹਨੂੰ ਉਹਨੇ ਪੁੱਛਿਆ ਵੀ ਪੁੱਤ ਕਾਹਤੋਂ ਤੂੰ ਹੱਥ ਦਿੰਦਾ ਵਾ? ਇਹ ਕਹਿੰਦਾ ਕਿ ਮੇਰਾ ਏਦਾਂ ਮਾਂ ਪਿਓ ਹੈਗਾ ਨਹੀਂ ਆ ਤੇ ਮੈਂ ਆਪਣੇ ਘਰ ਜਾਣਾ ਵਾ ਤੇ ਮੈਂ ਮੇਰੇ ਤੋਂ ਪੈਸੇ ਨਹੀਂ ਹੈਗੇ।
ਹੂੰ। ਹਾਂਜੀ।
ਉਹ ਚੱਲ ਆਪਣੇ ਘਰ ਲੈ ਆਇਆ ਇਹਨੂੰ।
ਘਰ ਲੈ ਕੇ ਤੇ ਉਹਨੇ ਮੈਨੂੰ ਫੋਨ ਲਾਇਆ, ਆਪਣੀ ਸੰਸਥਾ ਮਰਾਣਾ ਪਿੰਡ ਆਪਣਾ, ਠੀਕ ਹੈ ਜੀ। ਹਾਂਜੀ, ਤੇ ਉਹਨੇ ਮੈਨੂੰ ਫੋਨ ਕੀਤਾ ਕਿ ਵੀਰੇ ਇਦਾਂ ਕੋਈ ਬੱਚਾ ਵਾ, ਲਵਾਰਸ ਵਾ, ਤੇ ਇਹ ਉਦੋਂ ਇਹਨੂੰ ਪਿੰਡ ਨਹੀਂ ਸੀ ਆਪਣਾ ਦੱਸ ਪਤਾ ਸੀ। ਠੀਕ ਹੈ ਜੀ। ਚਲੋ ਮੈਂ ਜਦੋਂ ਆਇਆ ਇਹਨੂੰ ਪੁੱਛਿਆ, ਇਹਨੇ ਆਪਣਾ ਪਿੰਡ ਦੱਸਿਆ ਕਿ ਮਹਿਮੂਦਪੁਰਾ ਮੇਰਾ ਪਿੰਡ ਵਾ ਤੇ ਡੈਡ ਮੇਰੇ ਨਹੀਂ ਹੈਗੇ, ਮੰਮੀ ਛੱਡ ਕੇ ਚਲੇ ਗਈ ਆ, ਭਰਾ ਮੇਰਾ ਛੋਟਾ ਉਹ ਵੀ ਕਹਿੰਦਾ ਮੈਨੂੰ ਨਹੀਂ ਪਤਾ ਕਿੱਥੇ ਆ।
ਉਹ ਇੱਥੇ ਪਿੰਡ ਰਹਿੰਦਾ, ਉਹ ਇੱਧਰ।
ਇੱਥੇ ਹੈਗਾ ਪਰਿਵਾਰ ਚ ਕੋਈ ਹੈਗਾ ਇਹਨਾਂ ਦਾ?
ਪਰਿਵਾਰ ਚੋਂ ਤਾਂ ਅਸੀਂ ਆ, ਪਰ ਆਖੇ ਨਹੀਂ ਲੱਗਦੇ ਬਾਦਸ਼ਾਹ ਜੀ।
ਅੱਛਾ, ਕੀ ਆਪ ਜੀ ਦੇ ਕੀ ਲੱਗਦੇ?
ਇਹ ਸਾਡਾ ਭਤੀਜਾ ਹੀ ਆ।
ਅੱਛਾ, ਤੁਹਾਡਾ ਮਤਲਬ ਤੁਸੀਂ ਇਹਦੇ ਤਾਏ ਲੱਗਦੇ ਜੀ?
ਹਾਂਜੀ।
ਠੀਕ ਹੈ ਜੀ।
ਮਰਲੇ ਥਾਂ ਵੇਚਤਾ, ਚਾਰ ਅਸੀਂ ਬਚਾ ਕੇ ਰੱਖਿਆ ਹੈ।
ਛੱਤ ਹੈ ਜੀ।
ਉਹ ਇਹਦਾ ਮਾਮਾ ਦਾ ਮੈਨੂੰ ਦੇ ਦਿਓ।
ਨਹੀਂ ਮਾਮੇ ਨੂੰ
ਸਮੈਕ ਸਮੂਕ ਪੀਂਦਾ ਇਹ, ਅਸੀਂ ਮੁੜ ਕੇ ਉਹਨੂੰ ਭਜਾਤਾ ਸੀ। ਅਸੀਂ ਤੈਨੂੰ ਥਾਂ ਦੇਤਾ ਤੇ ਉਹ ਭੱਜ ਕਿੱਥੇ ਰਹਿਣਗੇ।
ਥਾਂ ਤੇ ਬਾਬਾ ਜੀ ਪਤਾ ਕੀ ਆ, ਮੇਰੀ ਗੱਲ ਸੁਣੋ, ਅਸੀਂ ਆ ਸੰਸਥਾ ਵੱਲੋਂ ਅ- ਸਾਨੂੰ ਥਾਂ ਨਾਲ ਕੋਈ ਮਤਲਬ ਨਹੀਂ। ਥਾਂ ਹੋਊਗਾ ਇਹਦੇ ਨਾਲ, ਜਦੋਂ ਇਹ ਵੱਡਾ ਹੋਊਗਾ ਆਪੇ ਆਪਦਾ ਜੋ ਮਰਜ਼ੀ ਕਰਨਾ।
ਹਾਂਜੀ,
ਠੀਕ ਹੈ ਜੀ। ਹਾਂ, ਤੁਸੀਂ ਇਦਾਂ ਕਰੋ, ਇਹ ਬ- ਅਸੀਂ ਇਹਨੂੰ ਬੱਚੇ ਨੂੰ ਆਪਣੇ ਕੋਲ ਰੱਖਣ ਨੂੰ ਤਿਆਰ ਹਾਂ।
ਠੀਕ ਹੈ।
ਅੱਛਾ ਜੀ।
ਠੀਕ ਹੈ ਜੀ, ਰੱਖਣ ਨੂੰ ਤਿਆਰ ਹਾਂ, ਰਹਿਣਾ ਸਾਡੇ ਨਾਲ ਉੱਥੇ, ਠੀਕ ਹੈ। ਤੇ ਪਰਸੋਂ ਦਾ ਚੌਥ ਦਾ ਮੇਰੇ ਕੋਲ ਹੀ ਆਈ।
ਅੱਛਾ।
ਠੀਕ ਹੈ, ਚਲੋ ਅਸੀਂ ਵਾਹਿਗੁਰੂ ਮਿਹਰ ਕਰੇ।
ਰਹਿਣਾ ਇੱਥੇ ਸੰਗਤ ਦੇ ਵਿੱਚ ਆਂਦਾ ਮੈਂ ਰਹਿਣਾ ਹੈ, ਬੜਿਆਂ ਥਾਵਾਂ ਤੇ ਕਹਿੰਦਾ ਹੈ।
ਅੱਛਾ।
ਪਰ ਜਦੋਂ ਇਹਦਾ ਦਾਅ ਲੱਗਾ ਉਦੋਂ ਪਤਾ ਨਹੀਂ ਲੱਗਣਾ ਤੁਹਾਨੂੰ ਕਿੱਥੇ ਚਲਾ ਗਿਆ।
ਤੇ ਤੇ ਸਾਡੇ ਕੋਲੋਂ ਲੈ ਕੇ ਕੀ ਜਾਊ ਫਿਰ?
ਆਹੋ ਗੱਲ ਇਹ ਵੀ ਗੱਲ ਹੈਗੀ, ਸਹੀ ਗੱਲ।
ਜੇ ਜੇ ਇਹਦੀ ਦੇ ਜ਼ਿੰਦਗੀ ਇਹਦੀ ਆ।
ਗੌਰਸੋਂ ਵਾਲੀ ਮਾੜੀ ਆ, ਸਾਈਂ ਸਿੰਘ ਫੌਜੀ ਆ।
ਹਾਂਜੀ।
ਕੁਆੜ ਦੀ ਦੁਕਾਨ ਬਹੁਤ ਵੱਡੀ ਆ।
ਅੱਛਾ ਜੀ।
ਉਹ ਤੜਕੇ ਇਸ ਤਰ੍ਹਾਂ ਆ ਗਿਆ ਤੇ ਉਹਦੇ ਨਾਲ ਚਲੇ ਗਿਆ, ਚਲੇ ਗਿਆ ਤੇ ਮੁੜ ਕੇ ਦਾ ਉਹ ਮੇਰਾ ਤਾਇਆ ਇਹ, ਮੈਨੂੰ ਉਹਨੇ ਆਵਾਜ਼ ਮਾਰੀ, ਉਹਨਾਂ ਦਾ ਬਾਬਾ ਜੀ ਆਓ। ਮੈਂ ਗਿਆ ਤੇ ਮੈਨੂੰ ਉਹਦਾ ਤੇਰਾ ਕੀ ਲੱਗਦਾ? ਮੈਂ ਭਤੀਜਾ ਹੀ ਲੱਗਦਾ। ਤੇ ਇਹ ਇਹਨੂੰ ਅਹਿਮਲ ਜਾਣਾ ਹੈ। ਮੈਂ ਲੈ ਜਾ, ਪਰ ਤਬਾਰ ਨਹੀਂ ਮੇਰਾ ਹਿਸਾਬ ਦਾ ਕੋਈ ਨਹੀਂ ਇਹਦਾ।
ਹਾਂਜੀ।
ਇਹ ਸਹੀ ਗੱਲ ਹੈ ਜੇ ਤੁਹਾਡੇ
ਗੱਲ
ਇਹ ਅੰਮ੍ਰਿਤਸਰ ਵੀ ਥਾਣੇ ਫੜਿਆ ਰਿਹਾ ਜੀ।
ਇਹ ਬੱਚਾ ਥਾਣੇ?
ਹਾਂਜੀ। ਹਾਂਜੀ, ਇਹ ਅੰਮ੍ਰਿਤਸਰ ਵੀ ਚਲੇ ਗਿਆ ਸੀ, ਉੱਥੇ ਫੋਨ ਦਾ ਅਸੀਂ ਮੁੜ ਕੇ ਨੰਬਰ ਦਿੱਤਾ ਸੀ।
ਥਾਣੇ ਕਾਹਤੋਂ ਫੜਿਆ ਰਿਹਾ?
ਇਹ ਇਹ ਇਹਨੂੰ ਪਤਾ ਹੀ ਆ ਕਿਸ ਤਰ੍ਹਾਂ ਫੜਿਆ।
ਏਦਾਂ ਹੀ ਫਿਰਦਾ ਤੁਰਦਾ ਜੀ ਹੱਥ
ਕੋਈ ਕੋਈ ਚੋਰੀ ਚਾਰੀ ਤਾਂ ਨਹੀਂ ਕੀਤੀ, ਕੋਈ ਗਲਤ ਤਾਂ ਨਹੀਂ ਕੀਤਾ?
ਨਾ ਇਦਾਂ ਕਰਦਾ ਜਿੱਦਾਂ ਮੰਨ ਚਲੋ ਬਲਟੋਏ ਆ ਨਾ, ਇਹਨੇ ਬਲਟੋਏ ਹੱਥ ਦੇਣਾ, ਇਹਨੇ ਅਮਰਕੋਟ ਆ ਜਾਣਾ।
ਹਾਂਜੀ। ਹਾਂਜੀ।
ਇਹਨੂੰ ਜਿੱਦਾਂ ਅਮਰਕੋਟ ਨਹੀਂ ਲੱਗਦਾ ਵੀ ਕੋਈ ਇਹੋ ਜਿਹਾ ਜੁਗਾੜ ਨਹੀਂਗਾ, ਫਿਰ ਇਹਨੇ ਹੱਥ ਦੇਣਾ ਭਾਵੇਂ ਰਾਜੋ ਵੀ ਚੱਲ ਜੇ, ਇਸ ਤਰ੍ਹਾਂ ਇਹਨੇ ਤੁਰੇ ਫਿਰਨਾ ਜਿੱਦਾਂ
ਜੁਗਾੜ ਮਤਲਬ ਜੁਗਾੜ ਮਤਲਬ ਪੈਸੇ ਮੰਗਦਾ ਲੋਕਾਂ ਤੋਂ।
ਨਹੀਂ, ਪੈਸਾ ਚਾਹੀਦਾ ਜੀ।
ਲੱਭਣਾ।
ਹਾਂਜੀ ਹਾਂਜੀ।
ਦਸ ਦਸ
ਟਿਕਾਣਾ ਹੀ ਲੱਭਣਾ।
ਆਦਤ ਪੈ ਗਈ ਆ ਜੀ ਮੰਗਣ ਦੀ ਗੱਲ ਕਰੀ, ਪਿਓ ਵੀ ਇਹੋ ਕੰਮ ਕਰਦਾ ਸੀ ਤੇ ਗਾਂ ਉਹ ਇਹਨੂੰ ਆਦਤ ਪੈ ਗਈ ਆ।
ਹੂੰ।
ਉਹ ਦੂਜਾ ਮੁੰਡਾ ਸਾਡੇ ਰਿਸ਼ਤੇਦਾਰ ਹੀ ਆ, ਉਹ ਉੱਧਰ ਰਹਿੰਦਾ ਹੈ। ਅੱਗੇ ਪਹਿਲਾਂ ਇੱਥੇ ਸਾਹਮਣੇ ਘਰ ਸੀ, ਉੱਥੇ ਉਹਨਾਂ ਚੰਗੀ ਸਾਂਭ ਕੀਤੀ, ਮੈਂ ਦਰਵਾਜ਼ਾ ਕੀ ਭੋਲੀ ਨੇ ਬਹੁਤ ਸਾਂਭ ਕੀਤੀ।
ਹਾਂਜੀ।
ਇਹ ਇਹਨੇ ਮੈਨੂੰ ਇਹਨੇ ਇੱਕ ਤੇ ਨਾ ਵੀਰ ਜੀ ਮੈਨੂੰ ਫੋਨ ਆਇਆ ਸੀਗਾ, ਚਲੋ ਤੁਸੀਂ ਪਰਿਵਾਰ ਵਾਲੇ, ਉਹ ਕਹਿੰਦੇ ਸੀ ਵੀ ਇਹਦਾ ਅਸਲ 'ਚ ਪਿੰਡ ਇੱਥੋਂ ਦਾ ਨਹੀਂ ਸੀ, ਮਤਲਬ ਕਿ ਪਿੰਡ ਸੀ ਇਹਦਾ ਅਲਗੋਂ।
ਅਲਗੋਂ।
ਨਹੀਂ
ਨਹੀਂ, ਅਲਗੋਂ ਨਹੀਂ, ਅਲਗੋਂ ਨਹੀਂ, ਅਲਗੋਂ ਨਹੀਂ, ਅਹ ਕੋਈ ਹੋਰ ਕੋਈ ਪਿੰਡ ਸੀਗਾ ਵੀ ਉਹਦੇ ਡੈਡ ਦੀ ਇਹਦੀ ਡੈਥ ਹੋ ਗਈ ਤੇ ਮੰਮੀ ਇਹਦੀ ਇੱਥੇ ਨੂੰ ਲੈ ਆਈ। ਇਹ ਪਿੱਛੋਂ ਪਰਿਵਾਰ ਚੋਂ ਕਿ ਜਾਂ ਇਹ ਤੁਹਾਡੇ ਪਰਿਵਾਰ ਚੋਂ ਹੀ ਆ?
ਜਿਹੜਾ ਉਹ ਨਾ ਮੁੰਡਾ, ਇਹਦਾ ਜਿਹੜਾ ਡੈਡੀ ਸੀ, ਉਹ ਸਾਡਾ ਤਾਏ ਦਾ ਪੁੱਤ ਸੀ।
ਹਾਂਜੀ। ਅੱਛਾ ਜੀ।
ਆ ਸਾਡੇ ਡੈਡੀ ਨਾਲ ਦਾ ਵੱਡਾ ਸੀ ਉਹ।
ਅੱਛਾ।
ਹਾਂਜੀ, ਉਹ ਉਹਦਾ ਡੈਡੀ ਜਿਹੜਾ ਇਹਦਾ ਨਾ, ਉਹਦਾ ਪੁੱਤ ਸੀ। ਉਹਦਾ ਨਾਂ ਹੈਗਾ ਸੀ ਪ੍ਰੀਤਮ ਸਿੰਘ।
ਅੱਛਾ, ਤੁਹਾਡੇ ਤਾਏ ਤੇਰੇ ਸਗੇ ਚਾਚੇ ਨਹੀਂ ਹੈਗੇ? ਸਗੇ ਚਾਚੇ?
ਸਗੇ ਚਾਚੇ ਦੇ ਅਸੀਂ ਆ ਗਿਣ ਲਓ ਤੇ।
ਤੇ ਤੁਸੀਂ ਕਹਿੰਦੇ ਨਾ ਵੀ ਤਾਏ ਦੇ ਪੋਤਾ ਨਹੀਂ, ਪਤਾ ਗੱਲ ਕੀ ਆ, ਅੱਜ ਅਸੀਂ ਆਏ ਆ, ਚਲੋ ਕੱਲ ਨੂੰ ਟਾਈਮ ਰੱਖ ਲਿਓ।
ਤਾਏ ਦਾ ਪੁੱਤ ਸਾਡਾ ਉਹ ਸੀ ਨਾ ਜਿਹੜਾ ਇਹਦਾ ਡੈਡੀ ਸੀ।
ਹਾਂ।
ਆਹ।
ਨਹੀਂ, ਉਹ ਤੇ ਤੁਹਾਡੇ ਤਾਏ ਦਾ ਪੁੱਤ, ਇਹਦਾ ਡੈਡੀ, ਮਤਲਬ ਕਿ ਤੁਸੀਂ ਇਹਦੇ ਤਾਏ ਤਾਏ ਲੱਗਦੇ ਜੇ ਹਨਾ ਤੁਸੀਂ ਇਹਦੇ, ਪਰ ਇਹਦਾ ਇਹਦੇ ਡੈਡੀ ਦਾ ਸਕੇ ਭਰਾ ਮੈਂ ਪੁੱਛਣ ਡਿਆ।
ਹਾਂਜੀ।
ਇਹ ਉਹਦਾ ਕੋਈ ਭਰਾ ਨਹੀਂ ਹੈਗਾ,
ਉਹਦਾ ਨਹੀਂ ਕੋਈ ਹੈਗਾ।
ਅੱਛਾ, ਉਹਦਾ ਕੋਈ ਭਰਾ ਨਹੀਂ ਹੈਗਾ।
ਕੱਲਾ ਕੱਲਾ ਹੀ ਉਹ।
ਉਹ ਕੱਲਾ ਕੱਲਾ ਸਿੰਘ ਹੀ, ਦੋ ਭੈਣਾਂ ਸੀ।
ਠੀਕ ਆ। ਇਹਦੀ ਭੂਆ ਕੋਈ?
ਹਾਂਜੀ, ਹੈਗੀਆਂ ਜੀ।
ਹਾਂਜੀ, ਦੋ ਭੈਣਾਂ, ਭੂਆ ਦੋ ਆ।
ਆ ਇੱਕ।
ਇਹਨੇ ਦੱਸੀ ਆ ਚੂਸਲੇ ਵੜ ਮੇਰੀ ਭੂਆ, ਕਹਿੰਦਾ ਮੈਨੂੰ ਘਰ ਦਾ ਨਹੀਂ ਪਤਾ।
ਹਾਂਜੀ, ਹੈਗੀ ਆ ਜੀ। ਹਾਂਜੀ।
ਕਿਉਂਕਿ ਪਤਾ ਚੱਕਰ ਕੀ ਆ, ਤੁਸੀਂ ਵੀ ਸਿਆਣੇ ਜੇ ਹਨਾ, ਕੱਲ ਨੂੰ ਆ ਇਹਦੀ ਸਕੀ ਭੂਆ ਆ ਜੇ ਜਾਂ ਕੋਈ ਇਹਦਾ ਮਾਮਾ ਸਕਾ ਆ ਜੇ ਵੀ ਬਈ ਤੁਸੀਂ ਆ, ਕਿੱਥੋਂ ਪੁੱਛ ਕੇ ਲੈ ਕੇ ਗਏ ਜੇ, ਕੀ ਕਰਕੇ
ਹੂੰ। ਹਾਂਜੀ ਹਾਂਜੀ।
ਹਾਂਜੀ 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 ਹਾਂਜੀ।
ਗਏ ਜੇ, ਸੌ ਗੱਲ ਹੁੰਦੀ ਹਨਾ।
ਹਾਂਜੀ ਹਾਂਜੀ।
ਵੀ ਕੀ ਤਾਂ ਕਿਹੜੇ ਹਿਸਾਬ
ਹਾਂ, ਇੱਕ ਵਾਰੀ ਉਹਨਾਂ ਨਾਲ ਜੇ ਤੁਸੀਂ ਆਪਾਂ ਟਾਈਮ ਰੱਖ ਲੈਂਦੇ ਆ, ਕੋਈ ਗੱਲ ਨਹੀਂ ਆ।
ਹਾਂਜੀ।
ਜੇਕਰ ਹਨਾ ਜੇ ਤੁਸੀਂ ਉੱਥੇ ਆਉਣਾ ਉੱਥੇ ਆ ਜਾਓ, ਜੇ ਤੁਸੀਂ ਕਹਿੰਦੇ ਮੈਂ ਇੱਥੇ ਆ ਜਾਊਂਗਾ।
ਹਾਂਜੀ।
ਠੀਕ ਹੈ ਜੀ, ਕਿਉਂਕਿ ਇਹਨੂੰ ਮੈਂ ਹਾਂਜੀ ਇਕੱਠੀਆਂ ਕਰ ਲੈ, ਦੋ ਭੂਆ ਨੂੰ ਇਕੱਠੀਆਂ ਕਰ ਲਿਓ, ਮਾਮੇ ਨੂੰ ਇਕੱਠੇ ਕਰ ਲਿਓ ਹਨਾ।
ਇੱਕ ਕੰਬੋ ਕੀ ਮਾੜੀ ਆ, ਕਰਨੌਲੀਆਂ 'ਚ ਵੱਡੀ ਆ, ਛੋਟੀ ਚੂੜੇ ਵਾਲੀ। ਇਹ ਇਹਨੇ ਤੁਹਾਨੂੰ ਕਰਾ ਦੇਣਾ,
ਹਾਂ, ਇਹ ਤਾਂ ਕਹਿੰਦਾ ਮੈਨੂੰ ਪਤਾ ਹੀ ਨਹੀਂ ਕਿੱਥੇ, ਇੱਕੋ ਮ- ਭੂਆ ਨੇ ਦੱਸਿਆ, ਭੂਆ ਦੇ ਘਰ ਦਾ ਨਹੀਂ ਕਹਿੰਦਾ ਮੈਨੂੰ ਪਤਾ।
ਪਤਾ ਪਤਾ ਲੱਗ ਜੂਗਾ ਇਹਨੂੰ। ਹਾਂ, ਇਹਦੇ ਨਾਲ ਦੂਜਾ ਜਿਹੜਾ ਉਹ ਜਾਣਦਾ ਤੇ ਇਹ ਕੋਈ ਨਹੀਂ ਜਾਣਦਾ।
ਕਿਉਂਕਿ ਅਸੀਂ ਇਹਨੂੰ ਲੈ ਜਾਈਏ, ਮੈਂ ਇਹਨੂੰ ਜੇਕਰ ਮੇਰੇ ਪੇ- ਅਹ, ਤੇ ਵਾ- ਵੱਸ ਪਿਆ ਫਿਰ ਤਾਂ ਚਲੋ ਜਿੰਨੀ ਜੋਗੀ ਸਾਡੀ ਹੈਸੀਅਤ ਹੈਗੀ ਉਸ ਹਿਸਾਬ ਨਾਲ ਇਹਦੀ ਜ਼ਿੰਦਗੀ ਬਣਾਉਣ ਦੀ
ਇਹ ਤਾਂ ਤੁਹਾਡੇ ਨਾਲ ਗਿਆ ਸੁਧਰ ਹੀ ਜਾਵੇ, ਇਹ
ਆ ਚਲੋ ਕਈ ਵਾਰੀ
ਕੋਸ਼ਿਸ਼ ਕਰਾਂਗੇ ਅਸੀਂ।
ਹਾਂਜੀ ਹਾਂਜੀ।
ਵੀ ਕੋਈ ਪਤਾ ਹੁੰਦਾ ਕਈਆਂ ਦਾ ਪੈ
ਇਹ ਬਾਅਦ ਦੀਆਂ ਗੱਲਾਂ ਵੈਸੇ, ਠੀਕ ਹੈ ਜੀ, ਕਿਉਂਕਿ ਜਿਵੇਂ ਤੁਸੀਂ ਕਹਿੰਦੇ ਜੇ ਭੱਜ ਗਿਆ ਤਾਂ ਹਨਾ ਫਿਰ ਤੇ ਇਹਦਾ ਰੱਬ ਰਾਖਾ,
ਹਾਂਜੀ ਹਾਂਜੀ।
ਹਾਂ,
ਇਹ ਤੇ ਗੱਲ
ਪਰ ਜੇਕਰ ਇਹ ਸਾਡੇ ਕੋਲ ਰਹਿੰਦਾ ਫਿਰ ਅਸੀਂ ਇਹਨੂੰ ਕੋਸ਼ਿਸ਼ ਕਰਾਂਗੇ, ਇਹਨੂੰ ਪੜ੍ਹਾਵਾਂਗੇ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ, ਆਸ਼ਰਮ ਆਪਣਾ
ਠੀਕ ਹੈ ਜੀ।
ਪੜ੍ਹਾਉਂਦੇ ਤਾਂ ਬੜੇ ਪੜ੍ਹਾਉਂਦੇ ਸੰਗਤ, ਪਰ ਇਹ ਹੁਣ ਨਾ ਤੁਹਾਨੂੰ ਕਹਿ ਨਹੀਂ ਕੁਛ ਸਕਦੇ ਅਸੀਂ।
ਤੇ ਹਾਂ। ਹੂੰ
ਗਾੜੀ ਹੁਣ ਇਹ ਸਮਝਣ ਤੇ ਫਿਰ।
ਇਹ ਤੇ ਗਾੜੀ ਆਪਣੀ ਸੋਚ ਹੈ ਨਾ ਇਹਨਾਂ ਦੀ।
ਹਾਂ, ਪਰ ਚਲੋ ਅਸੀਂ ਆਪਣਾ ਇੱਕ ਵਾਰੀ ਅ, ਆਪਣਾ ਮਰਾਣਾ ਪਿੰਡ ਹੈ ਜੀ, ਮਰਹਾਣਾ ਪਿੰਡ ਆਪਣਾ।
ਆਪਣਾ ਕਿਹੜਾ ਨਗਰ ਜੀ? ਆ ਜਿਹੜਾ ਇੱਥੇ ਆ ਮਾਡਲ ਲਾਗੇ।
ਹਾਂਜੀ, ਆ ਆ ਮਰਣਾ ਲੱਗੇ, ਹਾਂ ਹਾਂ ਮਰਣਾ ਵਾਲਾ ਹੀ ਆ।
ਟਰਾਲੀਆਂ ਦਾ
ਹਾਂ, ਤੁਹਾਡੇ ਇੱਥੇ ਵਿਆਹ ਕਰਕੇ ਗਿਆ, ਇੱਥੇ ਕਲੰਜਰ ਪਿੰਡ ਨਾ ਤੁਹਾਡੇ ਨਾਲ ਹੀ ਦੋ ਕਿਲੋਮੀਟਰ ਤੇ ਸ਼ਾਇਦ,
ਹਾਂਜੀ,
ਹਾਂਜੀ ਹਾਂਜੀ।
ਉੱਥੇ ਵਿਆਹ ਕਰਕੇ ਗਿਆ, ਆਪਣੀ ਸੰਸਥਾ ਵਾ।
ਠੀਕ ਹੈ ਜੀ।
ਹਾਂ
ਆਪਣੇ ਵੀ ਉਹ ਚਿੱਤਰ ਦਾ ਵਿਆਹ ਇਹਨਾਂ ਕੀਤਾ ਸੀ ਤੇ ਬਿਆਲੀ।
ਹਾਂ, ਡਿਆਲ ਪਿੰਡ।
ਹਾਂ, ਪਿੱਛੇ ਹੋ ਗਏ ਦੋ ਤਿੰਨ ਸਾਲ ਇਹਨਾਂ ਕੀਤਾ।
ਹਾਂਜੀ, ਵਾਹਿਗੁਰੂ।
ਤੁਸੀਂ ਸਾਨੂੰ ਆਪਦਾ ਫੋਨ ਨੰਬਰ ਦੇ ਦਿਓ, ਜੇ ਤੁਹਾਡੇ ਨਾਲ ਰਹਿ ਕੇ ਖੋਜਾ ਤੇ ਉਹਨੂੰ ਲੈ ਜਾਓ।
ਕਿੱਦਾਂ ਰਹਿਣਾ ਮੇਰੇ ਨਾਲ ਕਿ ਜਾਂ ਇੱਥੇ ਰਹਿਣਾ ਵਾ, ਕੀ ਕਰਨਾ?
ਕਿਉਂ ਇਹ ਇਸ ਤਰ੍ਹਾਂ ਵਾਰਾ ਇੱਥੋਂ ਹੋਣੇ ਇਹਨੂੰ ਸਾਨੂੰ ਪਤਾ ਨਹੀਂ ਕਿਹਨੂੰ ਕਿਹਨੂੰ ਹੋ ਜਾਣਾ ਸੀ, ਇਸੇ ਕਰਕੇ ਅਸੀਂ ਬੇਫਿਕਰੇ ਹੋਇਆ ਵੀ ਨਹੀਂ ਤੇ ਹੁਣ ਸਾਡੇ ਕੇ ਵਾਸ ਆ।
ਇਹ ਸਕੂਲੇ ਘਲਾਉਂਦੇ ਇੱਥੇ ਘਲਾਉਂਦੇ ਰਹੇ ਆ ਤੇ ਨਹੀਂ ਜਾਂਦੇ ਰਹੇ ਨਾ, ਜਿੱਧਰ ਨੂੰ ਝੋਲਾ ਸੁੱਟ ਕੇ ਕੀ ਭੱਜ ਜਾਂਦੇ ਰਹੇ।
ਕਿੱਦਾਂ?
ਹੁਣ
ਚਲੋ ਅਸੀਂ ਇੱਕ ਵਾਰੀ ਕੋਸ਼ਿਸ਼ ਕਰਕੇ ਵੇਖ ਲੈਂਦੇ ਹਾਂ ਹਨਾ, ਕੋਸ਼ਿਸ਼ ਕਰਕੇ ਵੇਖ
ਕੋਸ਼ਿਸ਼ ਕਰਕੇ ਵੇਖ ਲਓ ਭਾਵੇਂ
ਇਹ ਮੰਤਰੀ ਸਾਹਿਬ ਦਾ
ਲੈਂਦੇ ਹਾਂ,
ਹਾਂਜੀ ਹਾਂਜੀ,
ਨਾ
ਮਨ ਨੂੰ ਸੰਤੁਸ਼ਟੀ ਹੋ ਗਈ।
ਉਹ ਚਲੋ।
ਹਾਂਜੀ, ਨੰਬਰ ਕਰ ਦਿਓ।
ਨੰਬਰ ਭਰ ਦਿਓ।
ਗੁਰਚੇਤ ਸਿੰਘ ਦਾ ਡਰਾਈਵਰ ਸੀ, ਉਹ ਕਦੇ ਉਹ ਚ- ਚੌਂਕੀ 'ਚ ਗਿਆ ਸੀ ਅੰਮ੍ਰਿਤਸਰ।
ਅੱਛਾ, ਇਹਨਾਂ ਦਾ ਫਾਦਰ ਸਾਹਿਬ।
ਹਾਂਜੀ।
ਅੱਛਾ
ਨਹੀਂ, ਉਹ ਇੱਧਰ ਮੰਤਰੀ ਸਾਹਿਬ ਨਾਲ ਸਾਡਾ ਭਰਾ ਹੀ ਲੱਗਦਾ, ਉਹ ਗਿਆ ਸੀ, ਡਰਾਈਵਰ ਸੀ ਮੰਤਰੀ ਸਾਹਿਬ ਦਾ।
ਅੱਛਾ ਜੀ।
ਉਹ ਝਾਂਦਿਆ ਉਹਦੇ ਨਾਲ, ਉਹਦੇ ਫੋਨ ਤੇ ਆਇਆ ਵੀ ਤੁਹਾਡੇ ਪਿੰਡ ਦਾ ਮੁੰਡਾ ਨਾਂ ਲੈਂਦਾ। ਉਹਨੇ ਜਦ ਮੈਨੂੰ ਉਹਨੇ ਫੋਟੋ ਵਿਖਾਈ ਨਾ, ਫਿਰ ਮੈਂ ਕਿਹਾ ਮੁੰਡਾ ਤਾਂ ਆਪਣਾ ਹੀ, ਮੈਂ ਝੂਠ
ਹੂੰ ਹੂੰ। ਆਹੋ।
ਕਿਦਨ ਹੋਣ ਦੀ ਗੱਲ ਹੁਣ?
ਨਹੀਂ। ਇਸ ਗੱਲ ਨੂੰ ਹੋ ਗਿਆ ਸਾਲ ਦੋ ਸਾਲ।
ਅੱਛਾ ਅੱਛਾ ਜੀ।
ਹਾਂਜੀ।
ਤੇ ਨਹੀਂ ਇਹਦੇ ਫਾਦਰ ਸਾਹਿਬ ਨਾਲ ਕੀ ਗੱਲ ਹੋਈ?
ਉਹ ਤਾਂ ਮਹਾਰਾਜ ਜਾਣਦਾ ਜੀ, ਇੱਥੇ ਇਹਨਾਂ ਦੇ ਨਾਲ ਹੀ ਰਾਤ ਖੇਡਦਾ ਸੀ ਤੇ ਇੱਥੋਂ ਮੁੜ ਕੇ ਸ਼ਰਾਬ ਸ਼ਰੂਬ ਟਾਈਮ ਉਹ ਤੇ ਜਾ ਕੇ ਉਹਦੀ ਮੌਤ ਹੋ ਗਈ ਸਟੇਡੀਅਮ 'ਚ।
ਸ਼ਰਾਬ ਸ਼ਰੂਬ ਸਾਲ ਨਾਲ ਰਾਤ ਇੱਥੇ ਭੰਗੜੇ ਭੁੰਗੜੇ ਸਟੇਡੀਅਮ।
ਪਤਾ ਨਹੀਂ ਹੁਣ ਕਿਹਨੇ ਕਹੇ ਮਾਰਿਆ ਤੇ ਜਾਂ ਆਪਣੇ ਆਪ ਮਰ ਗਿਆ, ਇਹ ਹੁਣ ਰੱਬ ਹੀ ਜਾਣਦਾ।
ਸਟੇਡੀਅਮ 'ਚ ਜਾ ਕੇ ਮੌਤ ਹੋ ਗਈ ਉਹਦੀ। ਇਹ ਗੱਲ ਦਾ ਨਹੀਂ ਨਾ ਪਤਾ ਨਹੀਂ ਲੱਗਾ।
ਤੇ ਮਦਰ ਮੰਮੀ ਕਹਿੰਦੇ, ਮੰਮੀ ਕਹਿੰਦਾ ਮੇਰੀ ਵੀ ਚਲੇ ਗਈ, ਛੱਡ ਕੇ ਚਲੇ ਗਈ।
ਐਵੇਂ ਆਖੀ ਆ ਉਹ ਚਲੇ ਗਈ ਛੱਡ ਕੇ ਜੀ।
ਉਹ ਪਹਿਲੋਂ ਹੀ ਛੱਡ ਕੇ ਚਲੇ ਗਈ।
ਉਹ
ਅੱਛਾ, ਪਹਿਲਾਂ ਹੀ।
ਹਾਂਜੀ।
ਜਿਹਦਾ ਹੀ ਪਹਿਲਾਂ ਹੀ ਛੱਡ ਕੇ ਚਲੇ ਗਈ ਇਹਦੇ।
ਉਹਦੇ ਮਰਨ ਤੋਂ ਪਹਿਲਾਂ ਹੀ
ਉਹਦੇ ਕੋਲ ਵੀ ਇੱਕ ਦੋ ਜਵਾਕ ਹੈਗੇ ਜਿਹੜੇ ਮਗਰੋਂ ਹੋਏ ਆ।
ਅੱਛਾ ਅੱਛਾ ਜੀ।
ਹਾਂਜੀ।
ਪਤਾ ਨਹੀਂ ਬਾਅਦ ਚ ਮੁੰਡਾ ਹੈ।
ਇੱਕ ਮੁੰਡਾ ਇੱਥੇ ਰਹਿੰਦਾ, ਉਹ ਪਿੰਡ ਹੀ ਹਟ ਗਿਆ ਸਗੋਂ।
ਉਹ ਤੇ ਜੇ ਮੇਰੀ ਗੱਲ ਸੁਣ
ਅੱਛਾ ਇਹਦਾ ਭਰਾ ਜਿਹੜਾ।
ਭਰਾ ਵਾ।
ਲੈ ਇੱਕ, ਜੇ ਤੇ ਸਾਡੇ ਨਾਲ ਰਹਿਣਾ ਵਾ ਤੇ ਵਧੀਆ ਵਾ, ਜੇ ਸਾਡੇ ਤੋਂ ਵੀ ਭੱਜ ਜਾਣਾ ਸਾਨੂੰ ਪਹਿਲਾਂ ਦੱਸ ਦੇ, ਇਹਨਾਂ ਵੀ ਕੱਲ ਨੂੰ ਮੈਨੂੰ ਪੁੱਛਣ ਵੀ ਬੱਚਾ ਕਿੱਥੇ ਆ।
ਹਾਂਜੀ ਹਾਂ।
ਹਾਂਜੀ, ਨਹੀਂ ਨਹੀਂ, ਆਪਾਂ
ਹੂੰ ਹੂੰ ਇਹ ਗੱਲ
ਸਿੱਧੀ ਗੱਲ ਆ।
ਠੀਕ ਹੈ ਜੀ।
ਸਹੀ ਏ।
ਹੈਂ, ਜੇ ਮੇਰੇ ਨਾਲ ਰਹਿਣਾ ਤੇ ਤਾਂ ਦੱਸ, ਜੇ ਉਥੋਂ ਆਸ਼ਰਮ ਚੋਂ ਭੱਜ ਕੇ ਜਾਣਾ ਵਾ, ਜੇ ਆਸ਼ਰਮ ਚੋਂ
ਰੋਟੀ ਪਾਣੀ ਵਧੀਆ ਮਿਲੂ, ਸਾਰਾ ਕੰਮ।
ਲੀੜਾ ਕੱਪੜਾ ਨਾਲੇ
ਭੱਜ ਕੇ ਜਾਣਾ ਵਾ ਪਹਿਲਾਂ ਤਾਂ
ਹੂੰ।
ਪੜ੍ਹਾਈ ਹੋਊ।
ਹੀ ਦੱਸ ਦੇ ਨਾ, ਕੱਲ ਨੂੰ ਮੈਨੂੰ ਵੀ ਆ ਇਹ ਪੁੱਛਣ ਵੀ ਪੁੱਤ ਸਾਡਾ ਬੱਚਾ ਕਿੱਥੇ, ਅਸੀਂ ਤੈਨੂੰ ਬੱਚਾ ਤੈਨੂੰ ਸੌਂਪਿਆ ਸੀਗਾ।
ਹਾਂ,
ਠੀਕ ਹੈ ਜੀ, ਤੂੰ ਦੱਸ ਹੁਣ।
ਆਪਦੇ ਮਨ ਨਾਲ ਸੋਚ ਵਿਚਾਰ ਨਾਲ।
ਆਪਦਾ ਮਨ ਬਣਾ ਲਾ।
ਇਹਦਾ ਨਾ ਇਸ ਤਰ੍ਹਾਂ ਸਾਲ ਕੁ ਹੋ ਗਿਆ ਇਹ ਗੱਲ ਨੂੰ, ਤੇ ਦੋ ਜ਼ਿਮੀਂਦਾਰਾਂ ਦੇ ਮੁੰਡੇ, ਸਵਰਾਜ ਟਰੈਕਟਰ ਨਵਾਂ, ਤੇ ਉਹ ਰਾਜੂ ਅਖਬਾਰਾਂ ਵਾਲੇ ਲਾਗੇ ਨਾ ਇਹਨੂੰ ਖੇਚ ਖੇਚ ਉੱਤੇ ਭਾਉਣ, ਤੇ ਕੱਟੇ ਵਰਗਾ ਬਣਿਆ ਤੇ ਪੱਠੇ ਪੁੱਠੇ ਪਾਉਣੇ ਆ।
ਹੂੰ। ਆਹੋ। ਹੂੰ। ਆਹੋ।
ਇਹ ਹੁਣ ਵਿਹਲੀਆਂ ਖਾਣ ਕੇ ਜਾਣੇ, ਪਟਿਆਲੇ ਕਿੱਥੋਂ ਜਾਣਾ ਇਹ?
ਆਹੋ।
ਭਾਜੀ ਜਿਹੜਾ ਜਿੱਥੋਂ ਮੈਂ ਜੌੜੇ ਪਿੰਡ ਤੋਂ ਇਹਨੂੰ ਲੈ ਕੇ ਆਇਆ ਨਾ, ਮੈਂ ਪਰਸੋਂ ਲੈ ਕੇ ਆਇਆ ਇਹਨੂੰ ਇਸ ਕੋਲੇ, ਉਹਨਾਂ ਦਾ ਗਵਾਂਢੀ ਜ਼ਿਮੀਂਦਾਰ ਸੀ ਕੋਈ,
ਅੱਛਾ ਜੀ।
ਜੀ
ਹੂੰ।
ਉਹ ਕਹਿੰਦਾ ਕਿ ਮੁੰਡਾ ਮੈਨੂੰ ਦੇ ਦਿਓ, ਮੈਂ
ਜੀ।
ਠੀਕ ਹੈ।
ਆਹੋ, ਇਹ ਪੱਠੇ ਪੁੱਠੇ ਪਾਊਗਾ, ਕੰਮ ਕਰੂ।
ਕੰਮ ਕੁਮ ਕਰਾਉਂਗਾ। ਤੇ ਜੇ ਕਿਸੇ ਦੇ ਟੇਕੇ ਚੜ ਗਿਆ ਨਾ, ਇਹ ਇਹ ਹਜੇ ਕਰਦਾ ਵਾ, ਹਜੇ ਬੱਚਾ ਵਾ, ਇਹ ਹ- ਹਵਾ 'ਚ ਗੱਲਾਂ ਕਰਦਾ।
ਹੂੰ।
ਜੇਕਰ ਕੋਈ ਟਰੱਕ ਵਾਲਾ ਨੂੰ ਜਿਵੇਂ ਤੂੰ ਹੱਥ ਦਿੰਦਾ ਨਾ, ਟਰੱਕ ਵਾਲਾ ਚੜਾ ਕੇ ਲੈ ਗਿਆ ਨਾ, ਟਰੱਕ ਵਾਲੇ ਮਾੜੇ ਨਹੀਂ ਹੁੰਦੇ, ਪਰ ਕੋਈ ਨਾ ਕੁਝ ਲੋਕ ਇਹੋ ਜਿਹੇ ਵਿੱਚ ਹੁੰਦੇ ਆ, ਉਹ ਸਾਰੀਆਂ ਕੈਟਾਗਰੀ ਨੇ।
ਹੂੰ। ਬਸ।
ਕੋਈ ਇਹੋ ਜਿਹਾ ਤੈਨੂੰ ਟੇਕ ਗਿਆ ਨਾ, ਮਿਲ ਗਿਆ ਕਿ ਚੜਾ ਕੇ ਲੈ ਗਿਆ ਤੈਨੂੰ ਬੰਬੇ ਕਲਕੱਤੇ ਵਾਲੇ, ਤੇ ਤੇਰਾ ਨਾਂ ਘਰ ਲੱਭਣਾ ਹੀ।
ਨਾ ਉਧਰੋਂ ਆ
ਆਪ
ਨਹੀਂ,
ਜਾਣਾ ਕਿਤੇ ਤੂੰ ਵੀ ਉੱਥੋਂ
ਠੀਕ ਹੈ ਜੀ।
ਉਧਰੋਂ ਕਿੱਥੋਂ ਆਉਣਾ?
ਨਾ ਉਧਰੋਂ ਆਇਆ ਹੀ
ਡਾਲੀ ਮਾਰਤੀ,
ਹਾਂ
ਜਾਣਾ।
ਦਸ ਧੋਖੇ ਨੀ ਲੱਭਣੀ ਜੀ,
ਹਾਂ,
ਤੈਨੂੰ ਚੜਾ ਕੇ ਖੜਿਆ ਤੇ
ਦਸ ਦਸ
ਦਸ ਤੋਂ ਨਹੀਂ ਤਾਂ ਅਗਲੇ ਭੱਜਣ ਵੀ ਨਹੀਂ ਦਿੰਦੇ ਬਾਅਦ ਚ,
ਤੂੰ ਉੱਥੋਂ ਡਾਲੀ ਮਾਰਤੀ ਕਿਤੇ।
ਹਾਂ,
ਉੱਥੇ ਜਿਹੜੇ ਹੋਟਲ ਤੇ ਉਹਨਾਂ ਰਖਾ ਤਾ, ਮੁੜ ਕੇ ਕਿੱਥੋਂ ਨਿਕਲਣਾ ਉਹਨਾਂ?
ਬਸ ਮੁੜ ਕੇ
ਭੱਜਣ ਵੀ ਨਹੀਂ ਦਿੰਦੇ।
ਵਾਹ ਬਸ ਜੀ ਬਸ,
ਉਹ
ਉਹਨਾਂ ਨਿਕਲਣ ਨਹੀਂ
ਉਹ
ਗਾਂ ਪੈਸੇ ਲੈ ਲੈਂਦੇ ਆ, ਵੇਚ ਦਿੰਦੇ ਆ
ਦੇਣਾ।
ਵੇਚ ਦਿੰਦੇ, ਵੇਚ ਦਿੰਦੇ।
ਦੇ ਦਿੰਦੇ, ਸਹੀ
ਸਹੀ
ਵਾਧੂ, ਇਦਾਂ ਦੇ ਕੇਸ ਹੁੰਦੇ ਆ।
ਗੱਲ।
ਗੱਲ, ਸਹੀ ਗੱਲ ਭਾਈ, ਸਹੀ ਗੱਲ। ਕਈ ਬੰਦੇ
ਵੇਚਣ ਵਾਲੇ ਵੀ
ਹਾਂ,
ਸਾਰੇ ਇੱਕੋ ਜਿਹੇ ਨਹੀਂ ਹੁੰਦੇ।
ਹੈਗੇ ਆ ਬੰਦੇ।
ਹਾਂ,
ਆ ਮਨਪ੍ਰੀਤ ਇਹਨੇ ਕਹਿੰਦਾ ਨਾਂ ਲਿਖਾਇਆ ਸੀ, ਮਨਪ੍ਰੀਤ ਕਿਹਦਾ ਨਾਮ ਆ?
ਨਹੀਂ, ਉਹ ਛੋਟੇ ਛੋਟੇ ਛੋਟਾ
ਹੈਂ, ਕਿਹਦਾ?
ਉੱਚੀ ਦੱਸ ਲਾ।
ਤੇਰਾ ਨਾਂ ਛੋਟਾ ਨਾਮ ਆ? ਅੱਛਾ,
ਨਹੀਂ ਤੇਰਾ ਵੀ ਛੋਟੇ ਭਰਾ ਦਾ।
ਜਸ਼ਨ ਨੂੰ ਛੋਟਾ। ਹਾਂ, ਇਹ ਮੈਂ ਡੈਡੀ ਦਾ।
ਡੈਡੀ ਦਾ ਨਾਮ ਆ। ਕਹਿੰਦਾ ਡੈਡੀ ਦਾ ਨਾਮ ਛੋਟਾ ਨਾਮ ਮਨਪ੍ਰੀਤ, ਪੂਰਾ ਨਾਮ ਲਵ ਲਵਲੀ ਅਖਣੀ।
ਹਾਂ ਹਾਂਜੀ ਹਾਂਜੀ।
ਹਾਂ ਹਾਂ, ਲਓ ਜੀ।
ਮੈਂ ਛੋਟਾ ਨਾਮ ਮਨਪ੍ਰੀਤ, ਪੂਰਾ ਲਵਲੀ ਹੈ, ਕਿ ਹਿਸਾਬ ਉਲਟਾ ਨਹੀਂ ਹੈ?
ਹਾਂ ਹਾਂ,
ਨਹੀਂ, ਛੋਟਾ ਲਵਲੀ, ਪੂਰਾ
ਮੈਂ ਪੂਰਾ।
ਨਹੀਂ ਛੋਟਾ ਨਾ।
ਮਨਪ੍ਰੀਤ।
ਅੱਛਾ, ਉਹੀ ਤੇ।
ਪੂਰਾ ਮਨਪ੍ਰੀਤ।
ਹਾਂ, ਤੇ ਤੁਸੀਂ ਇਦਾਂ ਕਰਿਓ ਅੰਕਲ ਜੀ, ਅਹ ਇਹਨਾਂ ਦੇ ਪਰਿਵਾਰ ਨਾਲ, ਭੂਆ ਨਾਲ ਗੱਲ ਕਰ ਲਿਓ ਇੱਕ ਵਾਰੀ, ਜਾਂ ਸਾਨੂੰ ਨੰਬਰ ਦੇ ਦਿਓ।
ਹਾਂ, ਉਹਦਾ ਨਾਮ
ਠੀਕ ਹੈ ਜੀ, ਆਪਾਂ ਕਿਸੇ ਦਿਨ ਦਾ ਟਾਈਮ ਰੱਖ ਲੈਂਦੇ ਹਾਂ। ਜੇਕਰ ਭੂਆ ਹੁਣੀ, ਕਿਉਂਕਿ ਇਜਾਜ਼ਤ ਤਾਂ ਚਾਹੀਦੀ ਹੈ ਨਾ, ਕੱਲ੍ਹ ਨੂੰ ਆਖੂਗੀ ਵੀ ਹਾਂ ਵੀ।
ਹਾਂਜੀ।
ਆ ਤੁਹਾਡਾ ਨੰਬਰ ਆ ਗਿਆ ਸਾਹਿਬ ਜੀ,
ਹਾਂ, ਹਾਂਜੀ,
ਆ ਗਿਆ ਭਾਈ।
ਲੱਗੀ ਸਮਝ।
ਹਾਂਜੀ,
ਜੇ ਉਹਨਾਂ ਦਾ ਮਾਂ ਆਖਣਗੇ ਭੂਆ ਭਾਵਾ ਤੇ ਫੇਰ ਆਪਾਂ
ਠੀਕ ਹੈ ਜੀ, ਹਾਂਜੀ,
ਨਹੀਂ, ਆਪਣੇ ਘਰਾਂ
ਤੁਹਾਡਾ ਨੰਬਰ ਆ
ਇਹ ਫੋਨ ਤੇ
ਤੋਂ ਨਾ ਕੋਈ
ਗਿਆ ਭਾਜੀ, ਕੋਈ ਗੱਲ ਨਹੀਂ ਦਾ
ਸੰਪਰਕ ਕਰ ਲਾਂਗੇ।
ਸਾਡੇ ਨਾਲ ਟਰੈਕਟਰ
ਬਿਲਕੁਲ ਜੀ।
ਠੀਕ ਹੈ ਜੀ।
ਮੇਰੇ ਨੂੰ।
ਇੱਕ ਵਾਰੀ ਤੁਸੀਂ ਖੜਨਾ ਤੇ ਇਹਨੂੰ ਲੈ ਜਾਓ
ਹਾਂ, ਨਹੀਂ ਮੈਂ ਤਾਂ ਲੈ ਜਾਂਦਾ ਫਿਰ, ਮੈਂ ਤਾਂ ਲੈ ਕੇ ਜਾਊਂ ਫਿਰ, ਕਿਉਂਕਿ ਸ- ਸਾਡੀ ਸੰਸਥਾ ਵਾ, ਸੰਗਤ ਨੇ ਸਾਨੂੰ ਇਹੋ ਕਹਿਣਾ ਵੀ ਚਲੋ ਇਹਦਾ ਇੱਕ ਵਾਰੀ ਤੁਸੀਂ ਆਹ ਹੀਲਾ ਤੇ ਕਰਦੇ,
ਨਹੀਂ, ਹੁਣ ਤੇ ਲੈ ਕੇ ਜਾਵਾਂਗੇ ਜੀ, ਹੁਣ ਤੇ ਲੈ ਕੇ ਜਾਵਾਂਗੇ।
ਹਾਂਜੀ।
ਹਾਂ,
ਕੱਲ ਨੂੰ ਜੇ ਭੱਜ ਜੂਗਾ ਫਿਰ ਅਸੀਂ ਕਹਿ ਦੇਵਾਂਗੇ ਸੰਗਤ ਨੂੰ ਵੀ ਸੰਗਤ ਜੀ ਵੀ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕੀਤੀ ਆ ਤੇ ਅਸੀਂ ਹੁਣ, ਪਰ ਹੁਣ ਜੇਕਰ ਅਸੀਂ ਪਹਿਲਾਂ ਹੀ ਇਹਦੇ ਨਾਲੋਂ ਨਾਤਾ ਤੋੜ ਲਈਏ ਫਿਰ ਚੰਗੀ ਗੱਲ ਨਹੀਂ ਸਾਡੇ ਲਈ।
ਹਾਂਜੀ। ਇਹ ਤੇ ਗੱਲ
ਨਹੀਂ ਨਹੀਂ,
ਚੰਗੀ ਗੱਲ, ਸਹੀ ਗੱਲ।
ਸਹੀ ਗੱਲ।
ਹਾਂ,
ਚਲੋ ਸ਼ਾਇਦ ਸੂਤਰ ਆ ਵੀ ਜਾਵੇ,
ਆਹ
ਸ਼ਾਇਦ ਰੱਬ ਦੀ ਮਿਹਰ ਹੀ
ਇਹ ਨਹੀਂ ਗੱਲ।
ਕੋਈ ਪਤਾ ਨਹੀਂ ਅਗਲੇ
ਹੁੰਦੀ ਆ,
ਆਹੋ ਕੰਮ ਤੇ
ਨਹੀਂ ਉਹਦਾ ਤਿੰਨ ਚਾਰ ਦਿਨ ਹੋ ਗਏ ਮੇਰੇ ਕੋਲ ਆ, ਐਦਾਂ ਤਿੰਨ
ਰੱਬ ਬੰਦੇ ਦੇ ਵਿੱਚ ਆ ਕੇ ਵਸਦਾ ਫੇਰ।
ਬਿਲਕੁਲ ਜੀ, ਬਿਲਕੁਲ।
ਪਰਸੋਂ ਕਿ ਚੌਥ ਦਾ ਇਹਨੂੰ ਮੈਂ ਲਿਆਂਦਾ ਵਾ, ਤਿੰਨ ਦਿਨ ਹੋ ਗਿਆ ਮੇਰੇ ਕੋਲ ਆ, ਨਾ ਤੇ ਇਹਨੇ ਮੇਰੇ ਤੋਂ ਪੈਸਾ ਮੰਗਿਆ। ਹਾਂ, ਖਾਣ ਨੂੰ ਜ਼ਰੂਰ ਕਹਿੰਦਾ ਵੀ ਵੀਰ ਆਪਾਂ ਮੈਨੂੰ ਆਹ ਖਾਣ ਨੂੰ ਲਿਆ ਦੇ, ਜਾਂ ਬੱਚਾ
ਹਾਂਜੀ
ਉਹਨੇ ਚੋਰੀ ਚਾਰੀ ਦਾ ਤੇ
ਵਾ,
ਹਾਂਜੀ।
ਬਚਾਅ ਇਹਦਾ ਸਿਰਫ ਉਤਰਾ ਹੀ ਇਹ ਹੁੰਦਾ ਹੁੰਦਾ
ਬੱਚਾ ਤਾਂ ਹਰ ਕੋਈ ਕਹਿੰਦਾ। ਹਾਂ, ਠੀਕ ਹੈ,
ਚੋਰੀ ਚਾਰੀ ਤਾਂ ਨਹੀਂ ਬੰਦਾ
ਜਿਹੜਾ ਖਾਣ ਦਾ ਨਾ।
ਹਾਂ,
ਮੰਨਦਾ ਨਾ, ਇਦਾਂ ਦਸ ਰੁਪਏ ਮੰਗ ਲੈ ਕਿਸੇ ਤੋਂ ਦੇ ਤੇ।
ਹੋਰ ਇਹਨੇ ਕਿਹੜਾ ਨਸ਼ਾ ਕਰਨਾ ਕੋਈ, ਹੋਰ ਕਿਹੜਾ ਨਸ਼ਾ ਕਰਨਾ, ਕੰਮ
ਹੂੰ, ਬੱਚਾ ਵਾ ਉਹ।
ਬੱਚਾ ਨਾ।
ਤੇ ਖਾਣਾ ਪੀਣਾ ਹੀ ਆ ਬਸ।
ਬਾਕੀ ਗੱਲ ਇਹ ਆ ਵੀ ਕੀਤਾ ਫਿਰਨਾ ਤੁਰਨਾ ਦਾ ਲਾਸਟ ਹੀ ਨਹੀਂ, ਹੁਣ ਸੁਧਰ ਹੀ ਨਹੀਂ ਜਾਣਾ ਇਹਨੇ।
ਖਾਣ ਪੀਣ ਦੇ ਹੁਣ ਵੇਖੋ ਤੁਸੀਂ ਵੀ ਉਮਰ ਕੀ ਇਹਦੀ, ਖਾਣ ਪੀਣ ਵਾਲੇ ਆ।
ਹਾਂ, ਨਹੀਂ ਅਜੇ ਉਮਰ ਹੈਗੀ ਇਹਦੀ, ਅਜੇ ਉਮਰ ਹੈਗੀ ਇਹਦੀ।
ਸ਼ਾਇਦ ਰੱਬ ਵਸਿਆ ਹੋਵੇ ਤੁਹਾਡੇ ਵਿੱਚ ਤੇ।
ਚਲੋ ਵਾਹਿਗੁਰੂ ਮਿਹਰ ਕਰੇ।
ਬਾਕੀ ਤੁਸੀਂ ਨਾ ਇਹਨਾਂ ਦੀਆਂ ਭੂਆ ਨਾਲ ਜ਼ਰੂਰ ਸੰਪਰਕ ਕਰਿਓ ਜੇ,
ਕੋਈ ਗੱਲ ਨਹੀਂ ਭਾਜੀ, ਕਰ ਲਾਂਗੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਉਹਨਾਂ ਨਾਲ ਗੱਲਬਾਤ ਕਰਕੇ ਇੱਕ ਟਾਈਮ ਰੱਖ ਲਿਓ ਜੇ, ਤੁਸੀਂ ਸਾਨੂੰ ਫੋਨ ਕਰਕੇ ਦੱਸ ਦਿਓ ਜੀ, ਠੀਕ ਹੈ ਜੀ।
ਠੀਕ ਹੈ ਭਾਈ, ਕੋਈ ਗੱਲ ਨਹੀਂ, ਤੁਹਾਡਾ ਨੰਬਰ ਆ ਗਿਆ ਤੁਹਾਨੂੰ, ਕੋਈ ਗੱਲ ਨਹੀਂ ਭਾਜੀ।
ਠੀਕ।
ਤੁਸੀਂ ਆਪਣਾ ਨੰਬਰ ਦੇ ਦਿਓ।
ਤੁਸੀਂ
ਮੈਂ ਫੋਨ ਨਹੀਂ ਰੱਖਦਾ ਜੀ।
ਪਰ
ਕੋਈ ਹੋਰ?
ਮੈਂ ਇਹਨਾਂ ਦੇ ਘਰੇ ਹੀ ਰਹਿੰਦਾ ਭਾਜੀ, ਇਹਨਾਂ ਨਾਲ ਹੀ ਕੰਮ ਤੇ ਜਾਈ ਜਾਈਦਾ, ਇਹਨਾਂ
ਅੱਛਾ,
ਅੱਛਾ ਅੱਛਾ,
ਦੇ ਪਰਿਵਾਰ ਨਾਲ ਹੀ।
ਤੁਸੀਂ ਸਾਨੂੰ ਆਪਣਾ ਨੰਬਰ ਦੇ ਦਿਓ।
ਤਾਈਆਂ ਮੈਂ ਨੰਬਰ ਲੈ ਲੈਣਾ ਤੇ ਤੁਹਾਨੂੰ ਮੈਂ ਮਿਸ ਕਾਲ ਮਾਰ ਦੇਣਾ ਜਾਂਦੇ।
ਫੋਨ ਨੰਬਰ ਹੈਗਾ ਵੀਰੇ।
ਅ, ਦੂਜੇ ਨੰਬਰ ਤੇ ਕਰੋ, ਰਿੰਗ ਕਰੋ ਮਾੜੀ ਜੀ, ਦਿਓ।
ਤੇ ਵੀਰ ਦਾ ਨੰਬਰ ਲਿਖ ਲਓ। ਹਾਂਜੀ, ਆ ਤੁਹਾਡਾ ਵੀ ਹੈਗਾ ਨੰਬਰ। ਹੁਣ ਦੱਸ ਦੇ ਜੇ ਰਹਿਣਾ ਵਾ ਇਹਨਾਂ ਨਾਲ ਰਹਿਣਾ ਕਿ ਸਾਡੇ ਨਾਲ ਰਹਿਣਾ, ਹੁਣ ਦੱਸ ਦੇ ਸਾਰਿਆਂ ਸਾਹਮਣੇ
ਕਰ ਲਓ ਰਿੰਗ।
ਆਹੋ, ਜਿੱਥੇ ਪਿੰਡ ਰਹਿਣਾ ਤਾਂ ਠੀਕ ਹੈ, ਇੱਥੇ ਰਹਿਣਾ ਤਾਂ
ਕਿੱਥੇ ਰਹਿਣਾ ਇਹ ਦੱਸ।
ਹੂੰ ਹੂੰ
ਠੀਕ ਹੈ।
ਸਾਡੇ ਨਾਲ ਰਹਿਣਾ ਵਾ ਤੇ ਫਿਰ ਪਹਿਲੀ ਗੱਲ ਭੱਜਣਾ ਨਹੀਂ ਉੱਥੋਂ, ਠੀਕ ਆ?
ਕੋਈ ਗੱਲ ਨਹੀਂ, ਤੂੰ ਆਦਾ ਮਨ ਲਾ ਕੇ ਰੱਖੀ।
ਮੇਰੇ ਕਹਿਣੇ 'ਚ ਰਹਿਣਾ ਹੀ।
ਜਦੋਂ ਕਦੇ ਆਉਣਾ ਵੀ ਹੋਵੇ ਪਿੰਡ ਨੂੰ ਤਾਂ ਉਹਨਾਂ ਨੂੰ ਦੱਸ ਕੇ ਆਉਣਾ, ਕੋਈ ਕਿਰਾਇਆ
ਹਾਂ ਹਾਂ, ਜੇ ਆਉਣਾ ਤੇ ਤੂੰ
ਦੱਸ ਕੇ
ਭਾੜਾ ਲੈ
ਦੱਸ ਦੀ, ਮੈਂ ਮਿਲਾ ਮਿਲਾਉਣ ਲਿਆਉਂਗਾ।
ਇਹ ਖੁਦ ਆਪ ਆਉਣਗੇ ਨਾਲ।
ਮੈਂ ਇੱਧਰ ਆਉਂਦਾ ਜਾਂਦਾ ਹੀ ਰਹਿਣਾ ਵਾ
ਹਾਂ,
ਆ। ਠੀਕ ਹੈ ਜੀ।
ਇੱਧਰਲੇ ਪਿੰਡਾਂ 'ਚ।
ਵੀ ਖੁਦ ਆਪ ਜੇ ਤੂੰ ਇੱਥੇ ਆਉਣਾ ਵੀ ਹੈ ਨਾ, ਖੁਦ ਆਪ ਆਉਣਗੇ ਨਾਲ ਤੇਰੇ,
ਹਾਂਜੀ ਹਾਂ ਹਾਂ,
ਆਪਣਾ ਵੀਰ ਜੀ ਕੀ ਨਾਂ?
ਠੀਕ ਹੈ ਨਾ?
ਮੇਰਾ ਨਾਂ ਜਗਜੀਤ ਸਿੰਘ ਹੈ ਜੀ।
ਤੇ ਆਪਦਾ ਚੱਲ ਮੰਨ ਕੇ ਚੱਲ, ਜੇ ਤੈਨੂੰ ਪੜ੍ਹਾਉਂਦੇ ਲਿਖਾਉਂਦੇ ਆ ਨਾ, ਤੇ ਆਪਦਾ ਪੜ੍ਹ
ਹਾਂਜੀ,
ਉਹ ਅੱਗੇ ਜਾਏਗਾ।
ਲਿਖ ਜਾ, ਠੀਕ ਹੈ?
ਆਪਣੀ ਸੰਸਥਾ ਵਾ ਇੱਥੇ ਦਿਖਾਉਂ। ਤੇਰਾ ਫੋਨ ਆ ਕਿ ਮੇਰਾ?
ਇੱਕ ਮਿੰਟ, ਇੱਕ ਮਿੰਟ, ਆਹ ਵੀਰ ਦਾ ਫੋਨ।
ਇਹਦੇ ਵਿੱਚ ਤੇਰਾ ਫਾਇਦਾ।
ਅੱਛਾ, ਤੁਹਾਡਾ ਫੋਨ ਆ ਸਾਨੂੰ ਆ ਗਿਆ ਵਾ।
ਹਾਂਜੀ,
ਇਹ ਨੰਬਰ ਆਪਾਂ
ਆ ਆਪਣੀ ਸੰਸਥਾ ਵਾ।
ਇਹ ਆਪਾਂ ਨੰਬਰ ਸੇਵ ਕਰ ਲੈਂਦੇ ਹਾਂ।
ਅੰਕਲ ਜੀ ਤਿੰਨ ਦਿਨ ਹੋ ਗਏ ਮੇਰੇ ਕੋਲ ਆ, ਪਹਿਲਾਂ ਤਾਂ ਨਹੀਂ ਪਤਾ ਇਹ ਘਰੋਂ ਗਏ ਨੂੰ ਕਿੰਨਾ ਕੁ ਚਿਰ ਹੋਇਆ ਵਾ।
ਅੱਛਾ ਜੀ,
ਵੀਰ ਜੀ ਕੀ ਨਾਮ ਤੁਹਾਡਾ?
ਇਹ ਉਹਨਾਂ ਦਾ ਮਹਾਰਾਜ ਖੁੱਲ੍ਹਾ ਹੀ ਕੰਮ
ਗੁਰਬੀਰ
ਗੁਰਬੀਰ ਸਿੰਘ,
ਆ।
ਖੁੱਲ੍ਹਾ ਹੀ
ਜਾਂ ਗੋਰਾ ਹੀ ਲਿਖ ਲਓ, ਗੋਰਾ ਮਹਿਮੂਦਪੁਰਾ ਲਿਖ ਲਓ।
ਅੱਛਾ,
ਗੋਰਾ
ਹਾਂਜੀ,
ਇਹ
ਮਹਿਮੂਦਪੁਰਾ, ਠੀਕ ਹੈ ਜੀ।
ਸ਼ੁਰੂ ਤੋਂ ਹੀ ਸਿਸਟਮ ਇਹੋ ਚੱਲਦਾ ਰਿਹਾ ਹੈ।
ਕਹਿੰਦਾ, ਇਹ ਪਤਾ ਮੈਨੂੰ ਕੀ ਆਂਦਾ ਸੀਗਾ, ਮੈਨੂੰ ਇਹਨੇ ਇਹ ਦੱਸਿਆ ਵਾ ਕਿ ਮੈਂ ਰਹਿਣਾ ਵਾ ਉੱਥੇ ਮੰਡੀ ਦੇ ਵਿੱਚ।
ਤੁਸੀਂ ਉਹ ਵੀ ਨੰਬਰ ਭਾਈ ਸੇਵ ਕਰ ਦਿਓ,
ਇਹ ਅਮਰਕੋਟ ਜ਼ਿਆਦਾ ਰਹਿੰਦਾ ਰਿਹਾ ਜੀ।
ਅਮਰਕੋਟ ਕਿਹਦੇ ਕੋਲ?
ਉੱਥੇ ਕਦੀ ਕਿਸੇ ਦੇ ਘਰ, ਕਿਸੇ ਕਿਸੇ
ਏਦਾਂ ਹੀ ਆ ਮੰਡੀ, ਉੱਥੇ ਹੀ ਪੈਪ ਰਹਿਣਾ ਕਿ ਖਾ
ਕਿਉਂਕਿ ਇੱਥੇ ਸਾਰੇ
ਦੀ ਉਹਨਾਂ ਦੇ ਘਰ।
ਪੀ ਕੇ ਉੱਥੇ ਪੈ ਰਹਿਣਾ।
ਜਾਣਦੇ ਆ ਨਾ ਜਿੱਦਾਂ ਇਦਾਂ।
ਹਾਂ, ਨਹੀਂ ਨਹੀਂ, ਮੰਡੀ 'ਚ ਹੀ ਰਹਿੰਦਾ ਹੈ।
ਨਹੀਂ, ਉਹਦਾ ਕਿਸੇ ਘਰ ਵੀ ਚਲੇ ਜਾਂਦਾ ਇਹ।
ਕਹਿੰਦਾ ਮੰਡੀ 'ਚ ਮੈਂ ਰਹਿਣਾ ਵਾ, ਕਦੀ ਕਹਿੰਦਾ ਮੈਂ ਬਾਜ਼ਾਰ 'ਚ ਰਹਿਣਾ, ਕਦੀ ਮੰਡੀ 'ਚ ਰਹਿਣਾ।
ਬਾਕੀ
ਉਹ ਵੀ ਟਿਕਾਣਾ ਨਹੀਂ ਨਾ ਹੈਗਾ, ਇੱਕ ਜਗ੍ਹਾ
ਆ ਦੂਜਾ
ਤੇ ਇਹਦਾ ਭਰਾ ਜਿਹੜਾ ਉਹ ਕਿੱਥੇ ਰਹਿੰਦਾ ਵਾ?
ਨਹੀਂ ਹੈਗੀ।
ਭਾਜੀ ਉਹ ਸੇਵ ਕਰ ਦਿਓ ਨੰਬਰ।
ਉਹ ਪਿੰਡ ਹੀ ਇੱਥੇ ਹੈ ਜੀ, ਇੱਥੇ ਹੀ ਆ ਉਹ
ਹਾਂਜੀ, ਨਹੀਂ ਹੈ ਤੇ ਇੱਥੇ ਆ, ਉਹ ਘਰ 'ਚ ਰਹਿੰਦਾ ਆਪਣੇ ਜਾਂ ਕਿੱਥੇ ਰਹਿੰਦਾ?
ਘਰ 'ਚ ਹੀ ਰਹਿੰਦਾ, ਘਰ 'ਚ ਹੀ ਰਹਿੰਦਾ,
ਨਹੀਂ ਨਹੀਂ, ਉਹ ਵੀ ਕਿਸੇ ਦੇ ਘਰ ਹੀ ਆ, ਕਿਸੇ ਦੇ ਘਰ ਹੀ ਆ ਉਹ ਵੀ।
ਆਪਣੇ ਘਰ,
ਆਪਦੇ ਘਰ 'ਚ ਹੀ ਹੈਗੇ।
ਆਪਣਾ ਘਰ ਜਿਹੜਾ ਉਹ
ਉਹ ਆਪਦੇ ਘਰ ਕਿਉਂ ਨਹੀਂ ਰਹਿੰਦਾ?
ਆ ਵੀ ਨੰਬਰ ਸੇਵ ਕਰ ਦਿਓ ਭਾਈ,
ਜਦੋਂ ਉੱਥੇ ਮਹਾਰਾਜ
ਵੀ ਤਰ੍ਹਾਂ ਮੰਨ ਕੇ ਚੱਲ ਲਾ ਲਓ, ਉਹ ਵੀ ਚਾਚੇ ਤਾਏ ਅੱਗੇ।
ਮੋੜ ਸੇ ਕਰੇ
ਉਹ ਵੀ ਗਾ ਭਰਾ ਵਾ, ਇਹ ਭਰਾ ਨੇ ਹੁਣ ਭਰਾਵਾਂ ਕੋਲ ਹੀ ਰਹਿੰਦਾ ਮੁੰਡਾ,
ਹਾਂ, ਉਹ ਵੀ ਚਾਚੇ ਤਾਏ ਆ। ਹੂੰ
ਹੂੰ
ਕਬੱਡੀ ਖੇਡਦਾ ਵਾ ਤੇ ਉਹਦੇ ਕੋਲ ਉਹਦੇ ਨਾਲ ਹੀ ਰਹਿੰਦਾ ਵਾ ਉਹ।
ਬਰੀਕ ਅੱਖਰਾਂ 'ਚ
ਕੱਲ ਜੇ ਤੇ ਉਹਨੂੰ ਸਾਂਭਦੇ ਆ ਰੱਖਦੇ ਆ ਫਿਰ ਤੇ ਚਲੋ ਵਧੀਆ ਗੱਲ ਆ,
ਹਾਂਜੀ।
ਥੱਲੇ।
ਜੇ ਉਹਨੂੰ
ਉਹਨੇ ਸਾਹਮਣੇ ਤਾਂ ਮਹਾਰਾਜ ਸਾਰੇ ਆ, ਰਹਿੰਦਾ ਹੀ ਨਹੀਂ ਤੁਹਾਨੂੰ ਇੱਕੋ ਗੱਲ ਉਹਨਾਂ
ਆ ਇਹ ਰਹਿੰਦਾ ਨਹੀਂ ਹਨਾ, ਠੀਕ ਆ।
ਬਾਕੀ ਚਲੋ
ਰੱਖ ਕੇ ਇਹ ਗਿੱਧਾ ਬਾਹਰ ਦੇ ਚਾਰੇ
ਹੂੰ
ਤੁਸੀਂ ਰੱਖ ਸਕਦੇ ਪਿਆਰ ਨਾਲ, ਚਲੋ ਰੱਖ ਲਿਓ,
ਸਮਝਿਆ ਨਾ, ਬਾਹਰ ਦੇ ਗਿੱਧੇ ਪਾਣੀ
ਚਲੋ ਜੇ ਤੇ ਰਹੂ ਸਾਡੇ ਕੋਲ ਤੇ ਵਧੀਆ ਗੱਲ ਆ, ਜੇ ਨਾ ਰਹੂ ਫਿਰ ਇਹਦੀ ਕਿਸਮਤ ਇਹਦੇ ਨਾਲ।
ਚਲੋ ਚੱਲ ਜੇ ਗਾਂ
ਹਾਂ
ਆਹ ਆਪਦਾ ਪੜ੍ਹ ਲਿਖ ਜਾਵੇਗਾ ਤੇ ਕੋਈ ਆਪਦਾ
ਪੜ੍ਹਾ ਲਿਖਾ ਲਓਗੇ ਜ਼ਿੰਦਗੀ ਬਣ ਜਾਊਗੀ।
ਆ ਚਲੋ ਕੋਈ ਗੱਲ
ਚੱਲ ਆਪਦਾ
ਜ਼ਿੰਦਗੀ ਬਣ
ਕਿਉਂਕਿ
ਨਹੀਂ, ਵਾਸਤੇ ਆ।
ਗਾਂ ਚਲੋ।
ਭਾਜੀ ਹੁਣ ਇਹਨੂੰ ਸਾਰੇ ਲੈ ਜਾਂਦੇ ਆ, ਕਿਉਂਕਿ ਉਮਰ ਛੋਟੀ ਆ।
ਹੂੰ ਹੂੰ
ਕੱਲ ਨੂੰ ਥੋੜਾ ਜਿਹਾ ਹੋਰ ਵੱਡਾ ਹੋ ਗਿਆ, ਕਿਸੇ ਨੇ ਬਹਾਉਣਾ ਵੀ ਨਹੀਂ ਮੋਟਰਸਾਈਕਲ ਤੇ, ਕਿਸੇ ਨੇ ਖੜਨਾ ਵੀ ਨਹੀਂਗਾ ਵੀ
ਨਹੀਂ ਰੱਖਣਾ
ਹੂੰ
ਯਾਰ ਕੱਲ ਨੂੰ ਕੋਈ ਚੋਰੀ ਕਰਕੇ ਨਾ ਲੈ ਜਾਏ, ਕਿਉਂਕਿ ਹੁਣ ਬਚਪਨ ਆ ਜੇ।
ਹੂੰ
ਹੁਣ ਬੱਚਾ ਵਾ, ਸਾਰੇ ਇਹਦੇ ਇਹਦੇ ਬਾਰੇ
ਹੁਣ ਸਾਰੇ ਹਾਂਜੀ
ਸਹੀ ਗੱਲ, ਧਿਆਨ
ਧਿਆਨ ਦਿੰਦੇ ਆ।
ਕਹਿੰਦੇ ਆ ਵੀ ਚੱਲ ਛੋਟਾ ਬੱਚਾ ਤੇ ਚੱਲ ਬਾਲੋ।
ਦਿੰਦੇ ਆ।
ਤੇ ਐਸੀ ਉਮਰ 'ਚ ਕਿ ਜੇਕਰ ਕਿਸੇ ਨੇ ਇਹਨੂੰ ਫਸਾ ਦਿੱਤਾ ਜਾਂ ਨਸ਼ਾ ਤੇ ਲਾ ਦਿੱਤਾ।
ਹਾਂਜੀ ਹਾਂਜੀ, ਫੇਰ ਸਾਰੀ ਉਮਰ ਨਹੀਂ
ਹਾਂ ਬਾ
ਕੱਲ ਇੱਕ
ਕਰਨਾ।
ਫੇਰ ਤਾਂ ਖਤਮ ਫੇਰ
ਵੀਡੀਓ ਆਈ ਹੈ, ਨੌ ਸਾਲ ਦਾ ਬੱਚਾ ਨਸ਼ਾ ਕਰਨ ਡਿਆ।
ਹੋ ਸਕਦਾ, ਹੋ ਸਕਦਾ।
ਚੱਲੀਏ ਫਿਰ ਆਪਾਂ, ਦੇ ਦੇ ਨੰਬਰ ਇਹਨਾਂ ਦਾ।
ਚਲੋ ਜੀ, ਕੋਈ ਗੱਲ ਨਹੀਂ ਭਾਜੀ ਤੁਸੀਂ।
ਹਲੋ ਜੀ, ਨਾਮ ਅਹ, ਮੈਂ ਨੰਬਰ ਸੇਵ ਕਰਤਾ ਜੀ ਆਪਣਾ, ਠੀਕ ਹੈ ਜੀ।
ਠੀਕ ਠੀਕ ਆ ਭਾਜੀ। ਹਾਂਜੀ, ਦੋਵੇਂ ਨੰਬਰ ਹੋ ਗਏ ਬਾਬਾ ਜੀ ਦਾ, ਬਾਬਾ ਜੀ ਉਹ ਪਹਿਲਾਂ ਤੁਹਾਡਾ ਹੈ ਨਾ?
ਆਹ ਜਿਹੜਾ, ਹਾਂਜੀ, ਦੋਵੇਂ ਨੰਬਰ, ਹਾਂਜੀ ਹਾਂਜੀ
ਠੀਕ ਹੈ ਜੀ,
ਹਾਂਜੀ, ਤੇ ਜੇ ਮੈਂ ਨਾ ਚੁੱਕਾਂ ਤੁਸੀਂ ਇਹਨਾਂ ਨੂੰ ਫੋਨ ਲਾ ਲਿਓ, ਠੀਕ
ਠੀਕ ਆ
ਤੁਸੀਂ ਇਹ ਨੰਬਰ ਤੇ
ਹੈ?
ਭਾਜੀ,
ਹਾਂ
ਫੋਨ ਕਰ ਲਿਓ
ਠੀਕ ਹੈ ਭਾਜੀ, ਤੁਹਾਨੂੰ ਫਿਰ ਓਕੇ ਮਹਾਰਾਜ।
ਚਲੋ ਜੀ, ਧੰਨਵਾਦ ਜੀ ਬਹੁਤ ਬਹੁਤ। ਨਹੀਂ ਬਸ ਚੜ੍ਹਦੀ ਕਲਾ ਜੀ।
ਕੋਈ ਸੇਵਾ ਦੱਸੋ ਭਾਈ, ਚਾਹ ਪਾਣੀ ਦੀ?
ਨਹੀਂ ਬਾਪੂ ਬਸ, ਨਹੀਂ ਬਾਬਾ ਜੀ
ਬਸ ਚੜ੍ਹਦੀ ਕਲਾ ਜੀ, ਚੜ੍ਹਦੀ
ਕੋਈ
ਚੜ੍ਹਦੀ ਕਲਾ।
ਕਲਾ।
ਠੰਡਾ ਠੰਡਾ ਛਕ ਲਈਏ ਜੀ?
ਨਹੀਂ ਬਸ ਮੇਰਾ ਮੇਰਾ ਚੱਲੀ ਹੁਣ ਇਹਨੂੰ ਲੈ ਕੇ
ਨਹੀਂ, ਕਿਸੇ ਚੀਜ਼ ਦੀ ਲੋੜ।
ਚਲੋ ਕੋਈ ਗੱਲ ਨਹੀਂ, ਲੈ ਜਾਓ।
ਉੱਥੇ। ਹਾਂ ਠੀਕ ਆ।
ਬਾਕੀ ਵਧੀਆ ਤਰੀਕੇ ਨਾਲ ਜੇ ਤੁਸੀਂ ਰੱਖੋਗੇ ਤੇ ਹੋ ਸਕਦਾ ਵਿਚਾਰੇ ਦਾ ਇਹਦਾ
ਚਲੋ ਜੀ ਜ਼ਿੰਦਗੀ ਸੌਰ
ਹਾਂ
ਇਹ ਵੀ ਰਹੀ ਜਾਵੇ ਤੇ ਬਾਕੀ
ਚਲੋ ਜੇ ਤੁਹਾਡੇ ਕਰਮਾਂ 'ਚ ਪ੍ਰਸ਼ਾਦਾ ਜਿਹੜਾ ਛਕਿਆ ਕੀਤਾ ਤੁਹਾਡੇ ਤੇ ਸੁਧਰ ਜਾਵੇ।
ਸੁਧਰ ਜਾਵੇ।
ਹਾਂਜੀ, ਪਰ ਬੇਨਤੀ ਜ਼ਰੂਰ ਮੇਰੀ ਮੰਨਿਓ ਵੀ ਇੰਨੇ ਜਿਹੜੀਆਂ ਭੂਆ ਵਾ, ਇੱਕ ਵਾਰੀ ਉਹਨਾਂ ਨਾਲ ਸਾਡੀ ਜ਼ਰੂਰ ਗੱਲ ਕਰਾਇਓ।
ਬਾਬਾ ਜੀ ਕੱਲ ਨੂੰ ਤੇ ਪਿੰਡ ਮੇਲਾ, ਪਰਸੋਂ ਤੱਕ ਦਾ ਕਨੈਕਟ ਕਰਾ ਦਾਂਗੇ।
ਅੱਛਾ ਹਾਂ, ਪਰਸੋਂ ਕਰਾ ਦਿਓ।
ਠੀਕ ਹੈ ਜੀ।
ਪਰਸੋਂ
ਮੇਲਾ ਇੱਥੇ ਹੀ ਲੱਗਦਾ ਮੈਨੂੰ ਹਨਾ?
ਤੇ ਜੇ ਹੋ ਸਕਿਆ ਤਾਂ ਦੂਜੇ ਭਰਾ ਨੂੰ ਵੀ ਨਾਲ ਲੈ ਆਇਓ ਜੇ, ਚਲੋ ਇਹਨਾਂ ਨਾਲ।
ਮੇਲਾ ਉਧਰ ਹਾਂਜੀ, ਉਹ ਵੀ ਇੱਥੇ
ਹਾਂ
ਹਾਂ,
ਰਹਿੰਦਾ ਵਾ। ਉਹ ਨਾ ਮੁੰਡਾ ਭਲਵਾਨ ਹੈ ਆਪਣਾ, ਪਹਿਲਾਂ ਉਹਨਾਂ ਘਰੇ ਰਹਿੰਦਾ ਸੀ, ਉੱਧਰ ਰਹਿੰਦਾ, ਉਹਨੇ ਪੜ੍ਹਾ ਪੜ੍ਹਾਇਆ ਸਕੂਲੇ।
ਹੂੰ, ਠੀਕ ਆ।
ਅੱਛਾ,
ਉਹ ਭਲਵਾਨ ਹੈ ਮੁੰਡਾ ਹੁੰਦਾ, ਇਹਨੂੰ ਮੈਂ ਇਸ ਕੰਮ 'ਚ ਪਾਉਂਗਾ।
ਅੱਛਾ ਅੱਛਾ, ਠੀਕ ਠੀਕ, ਚਲੋ ਵਧੀਆ ਗੱਲ ਆ।
ਨਹੀਂ ਚਲੋ ਵਧੀਆ ਗੱਲ ਆ। ਅੱਛਾ ਠੀਕ ਹੈ ਜੀ, ਚਲੋ ਜੀ, ਵਾਹਿਗੁਰੂ ਜੀ ਕਾ
ਠੀਕ ਹੈ ਬਾਬਾ ਜੀ,
ਖਾਲਸਾ ਵਾਹਿਗੁਰੂ ਜੀ ਕੀ
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਚਲਾ ਪੁੱਤ ਬਹਿ ਚਲਾ, ਜੇ ਤੇ ਰਹੇਗਾ ਸਾਡੇ ਨਾਲ ਫਿਰ ਤੇ ਤੈਨੂੰ ਪੜਾਵਾਂਗੇ, ਤੇ ਜੇ ਨਹੀਂ ਨਾ ਰਹਿਣਾ ਫਿਰ ਤੇਰੀ ਕਿਸਮਤ।
ਚਲੋ
ਹੋਰ ਠੀਕ ਆ ਵਾਹਿਗੁਰੂ ਜੀ, ਹੋਰ ਠੀਕ ਆ ਸਿੱਧਾ ਹੀ ਬਹਿ ਪੁੱਤ।
ਆਜੋ ਫਿਰ ਚਾਹ ਪਾਣੀ ਪੀਏ।
ਨਹੀਂ ਬਸ ਚੜ੍ਹਦੀ ਕਲਾ ਜੀ, ਮੇਰਾ ਮੇਰਾ ਵਾਹਿਗੁਰੂ ਜੀ।
ਬਹਿ ਜਾਓ ਬਾਬਾ ਜੀ।
ਨਹੀਂ ਬਸ ਚੜ੍ਹਦੀ ਕਲਾ ਜੀ। ਹਾਂ ਤੂੰ ਚਲਾਉਣੀ ਆ, ਚਲਾ ਫਿਰ।
ਮੈਂ ਚਲਾਉਣਾ ਬਾਬਾ ਜੀ, ਉੱਧਰ
ਹਾਂ ਚਲਾ, ਦੱਸ ਦੇ ਪੇਜ, ਮੈਂ ਦੱਸਦਾ ਪੇਜ ਇੱਧਰ ਜੋ YouTube ਦੱਸ ਦਿੰਦਾ।
ਉੱਧਰ ਦੀ ਆ ਜਾਓ।
ਹਾਂ ਆ ਵੀ ਇੱਧਰ, ਹਾਂਜੀ।
ਮੇਰੀ ਮਾਸੀ ਹੈਗੀ, ਉਹ ਚੀਜ਼ ਗਈ ਆ ਤੇ ਉਹ ਗਈ
ਅੱਛਾ
ਬਾਬਾ ਰਤਨ ਦੇਵ ਸੇਵਾ ਸੋਸਾਇਟੀ ਵਾਲਾ ਕਰਦੇ ਦੂਜਾ।
ਅੱਛਾ,
ਤੇ ਮੁੰਡਾ ਕੋਈ ਕੋਠਾ ਵਾ ਬਟੂਏ, ਤੁਹਾਨੂੰ ਮੈਂ ਫੋਨ ਕਰੂੰ, ਤੁਹਾਡੇ ਨਾਲ ਕਨੈਕਟ।
ਕੋਈ ਗੱਲ ਨਹੀਂ, ਕਰ ਲਿਆ।
ਓਕੇ, ਠੀਕ ਆ।
ਹਾਂ ਆ ਮੈਂ ਪਾਈ ਸੀ ਜੀ ਕੱਲ੍ਹ ਵੀਡੀਓ ਪਾਈ ਆ ਰਹੀ, ਇੱਥੋਂ ਲੈ ਕੇ ਆਂਦਾ ਸੀ, ਆ ਇਹਨੂੰ ਲੈ ਕੇ ਆਂਦਾ ਸੀ ਕੱਲ੍ਹ,
ਆ ਪਾਈ ਵੀਡੀਓ।
ਰਸੂਲਪੁਰ ਨਹਿਰਾਂ ਉਹ ਤਨ
ਇਸ ਵੀਰ ਨੂੰ ਮਿਲਿਆ।
ਐਸ ਮੈਂ
ਝੂਠ ਮਾਰਦਾ ਉਹ।
ਝੂਠ ਮਾਰਦਾ, ਇੱਦਾਂ ਚੱਲ ਜਾਂਦਾ ਮੇਲਾ ਨਾ, ਇਸ ਤਰ੍ਹਾਂ ਦਸ ਦਸ ਰੁਪਈਏ ਮੰਗ ਲੈਣੇ ਨੇ ਤੇ ਹੋਰ ਜਿਸ ਤਰ੍ਹਾਂ ਆਉਂਦੇ ਜਾਂਦੇ ਤਾਂ ਆਖਣਾ ਰੁਪਈਏ ਦੱਸ ਦਿਓ, ਕਿਉਂਕਿ ਅਜੇ ਉਮਰ ਛੋਟੀ ਆ, ਅਜੇ ਇੰਨਾ ਪਤਾ ਨਹੀਂ ਗਾ।
ਹੂੰ ਛੋਟਾ ਬੱਚਾ ਵਾ ਨਾ, ਆਪਾਂ ਇਹਨੂੰ
ਅਜੇ ਵੀਰ ਜੀ ਜਿਹੜੇ ਪਾਸੇ
ਤੇ ਦੇ ਵੀ ਸਾਰੇ
ਕੁਝ ਕਹਿ ਵੀ ਨਹੀਂ ਸਕਦੇ।
ਨੂੰ ਇਹਨੂੰ ਲਾ ਦੂਗਾ ਨਾ, ਉਸੇ ਪਾਸੇ ਤੁਰਿਆ ਜਾਣਾ ਇਹਨੇ।
ਦਿੰਦੇ ਆ, ਕਿਉਂਕਿ ਜੇ ਬਾਬਾ ਜੀ ਤੁਹਾਡੇ ਕੋਲ ਰਹਿ ਕੇ ਚਲੋ ਇਹਦੀ ਜ਼ਿੰਦਗੀ ਬਣ ਜੇ
ਯਾਰ ਬੱਚਾ ਗੱਲ ਪੈਂਦਾ
ਹੂੰ
ਬਿਲਕੁਲ ਜੀ ਬਿਲਕੁਲ।
ਦਸ ਰੁਪਏ ਨਾਲ ਗੱਲ ਪੈਂਦਾ।
ਤੇ ਮਹਾਰਾਜ ਦੀ ਕਿਰਪਾ ਹੋ ਜੇ ਕਿ ਨਹੀਂ।
ਹੂੰ
ਹੁਣ ਅਜੇ ਛੋਟੀ ਉਮਰ ਆ, ਬਹਾ ਵੀ ਸਾਰੇ ਲੈਂਦੇ ਆ, ਪੈਸੇ ਵੀ ਰੁਪਈਏ ਦਸ ਹਰ ਕੋਈ ਦੇ ਦਿੰਦਾ।
ਹੂੰ।
ਅਸਲ 'ਚ ਗੱਲ ਪਤਾ ਕੀ ਹੈ ਵੀਰ, ਇਹ ਹੁਣ ਦਸ ਸਾਲ ਦਾ ਵਾ, ਆਪਾਂ ਇਹ ਕਹਿ ਦਈਏ ਨਾ ਵੀ ਵੀਰ ਇਹ ਜਿਵੇਂ ਚੋਰ ਵਾ ਜਾਂ ਕੁਝ ਵੀ ਆ ਹਨਾ, ਵੀ ਇਹਨੂੰ ਆਪਾਂ ਰੱਖਣਾ ਨਹੀਂ, ਇਹਨੂੰ ਆਪਾਂ ਬੱਚਾ ਵਾ, ਜੇ ਆਪਣਾ ਛੋਟਾ ਬੱਚਾ ਵਾ, ਹੁਣ ਆ ਵੀ ਆਪਣੇ ਬੱਚੇ ਨਹੀਂ, ਮੈਂ ਵੈਸੇ ਗੱਲ ਕਰਦਾ, ਜਿਵੇਂ ਆ ਹੁਣ ਆਪਣਾ ਛੋਟਾ ਬੱਚਾ ਵਾ ਹਨਾ, ਜੇ ਕਦੇ ਕੋਈ ਸ਼ੈਤਾਨੀ ਕਰੂਗਾ ਤੇ ਇਹਦਾ ਫਾਦਰ, ਇਹਦਾ ਪਰਿਵਾਰ ਇਹਨੂੰ ਘਰੋਂ ਨਹੀਂ ਕੱਢੂਗਾ, ਇਹਨੂੰ ਸਮਝਾਊਗਾ, ਠੀਕ ਹੈ ਨਾ।
ਹਾਂਜੀ ਹਾਂਜੀ। ਨਹੀਂ ਹਜੇ ਚੋਰ ਤਾਂ ਨਹੀਂ ਹੈ। ਨਹੀਂ ਚੋਰੀ ਨਹੀਂ, ਚੋਰੀ ਨਹੀਂ, ਬੰਦਾ ਮਾਰ। ਹਾਂਜੀ।
ਇਸ ਟਾਈਮ ਚਲੋ ਮੈਂ ਆਪਣਾ ਫਰਜ਼ ਜ਼ਰੂਰ ਨਿਭਾਊਂਗਾ ਇਹਦਾ ਹਨਾ, ਮੇਰੀਆਂ ਦੋ ਧੀਆਂ ਵਾ, ਸਮਝੂਗਾ ਕਿ ਇਹ ਵੀ ਮੇਰਾ ਪੋਤੀ ਆ, ਆਪਣੇ ਵੱਲੋਂ ਤਾਂ ਮੈਂ ਪੂਰਾ ਫਰਜ਼ ਨਿਭਾਊਂਗਾ ਹਨਾ।
ਪੋਤੀ ਆ, ਸਹੀ ਗੱਲ ਬਾਬਾ ਜੀ। ਹਾਂਜੀ।
ਪਰ ਇਹ ਹੁੰਦਾ ਵਾ ਨਾ ਕਿ ਪਿਓ ਦੂਜਾ ਵਾ, ਮੈਂ ਆਪਣੀਆਂ ਧੀਆਂ ਨੂੰ ਝਿੜਕ ਸਕਦਾ, ਮਾਰ ਸਕਦਾ ਵਾਂ, ਕੱਲ੍ਹ ਨੂੰ ਇਹਨੂੰ ਥੋੜ੍ਹਾ ਇੱਦਾਂ ਕਰ ਕਰਾਂ ਤੇ ਲੋਕਾਂ ਨੇ ਆਖਣਾ ਵੀ ਲੈ ਖਣੀ ਬੇਗਾਨਾ ਕਰਕੇ ਕਰਦਾ।
ਹਾਂ, ਉਹਨਾਂ ਬਾਬਾ ਜੀ ਇਹਨਾਂ ਦਾ ਵਿਚਾਰਿਆਂ ਦਾ ਬੜਾ ਖਲਾਰਾ ਪੈ ਗਿਆ। ਦਾ ਮੰਮੀ ਪਹਿਲਾਂ ਚਲ ਗਈ ਛੱਡ ਕੇ, ਹੋਰ ਕਿਸੇ ਦੇ ਘਰੇ ਬਹਿ ਗਈ, ਫਿਰ ਕੱਲ੍ਹ ਨੂੰ ਇੱਧਰ ਤੇ ਹੋ ਨਹੀਂ ਸਕਦਾ ਉਹਨਾਂ ਦਾ ਰੁੱਖ ਤੇ।
ਹੂੰ ਹੂੰ ਹੂੰ
ਫਿਰ ਇਹਦੇ ਪਾਪਾ ਸ਼ਰਾਬ ਪੀਂਦੇ ਰਹੇ ਲਗਾਤਾਰ, ਫਿਰ ਉਹਨਾਂ ਦੀ ਵੀ ਡੈਥ ਹੋ ਗਈ।
ਹੂੰ ਚਲੋ ਆਹੋ, ਤੇ ਇਹਨੂੰ ਵਿਚਾਰੇ ਨੂੰ ਕੋਈ ਸਮਝਾਉਣ ਵਾਲਾ ਹੀ ਨਹੀਂ ਹੈਗਾ।
ਗੱਲ ਦੇ ਵਿੱਚ
ਕਿੰਨੇ ਕੁ ਚਿਰ ਹੋਇਆ ਡੈਥ ਹੋਈ ਇਹਨਾਂ ਨੂੰ?
ਕਮਰਾ ਕੁਮਰਾ ਵੀ ਆ ਚਾਰ ਕੁ ਸਾਲ ਹੋ ਚੱਲੇ,
ਚਾਰ ਸਾਲ ਹੋ ਗਏ ਤੇ ਚਾਰ ਸਾਲ ਹੋ ਗਏ।
ਆਹੋ, ਤੇ ਮੇਰੇ ਹਿਸਾਬ ਨਾਲ ਪੰਜਾਂ ਛੇਆਂ ਸਾਲਾਂ ਦਾ ਹੋਣਾ ਉਦੋਂ ਫਿਰ, ਤੇ ਦਸਾਂ ਕੁ ਦਾ ਤਾਂ ਹੋਣਾ।
ਚਾਰ ਕੁ ਸਾਲ ਹੋ ਚੱਲੇ, ਚਾਰ ਕੁ ਸਾਲਾਂ ਤੋਂ ਚੱਲਿਆ। ਇਦਾਂ ਹੀ ਪਹਿਲਾਂ ਇਹ ਨਾਲ ਰਹਿੰਦਾ ਸੀ ਨਾ ਆਪਦੀ ਮੰਮੀ ਦੇ, ਫਿਰ ਉਹ ਕਿਸੇ ਦੇ ਘਰੇ ਬਹਿ ਗਈ ਆ ਤੇ ਫਿਰ ਇਹਨੂੰ
ਅੱਛਾ,
ਇਹਨੇ ਛੱਡਤਾ।
ਵੇਖ ਲਾ,
ਛੁੱਟੀ ਦੇ ਦਿੱਤੀ। ਉਹ ਫਿਰ ਬੱਚਾ ਹੋਰ ਉਹ ਹੋ ਗਿਆ ਹੋਣਾ ਨਾ, ਬੱਚੇ ਹੋਰ ਹੋ ਗਏ ਹੋਣੇ, ਫਿਰ ਇਹਨੂੰ ਉਹਨਾਂ ਛੱਡਤਾ ਤੇ ਇਹ ਵੀ ਵਿਚਾਰਾ ਇਦਾਂ ਜਦੋਂ ਆਉਣਾ।
ਉਹ ਇੱਥੇ ਵਾੜ ਗਈ ਮੁੜ ਕੇ ਇੱਥੇ ਵਿਚਾਰੇ।
ਉਹਦੀ ਵਿਚਾਰੀ ਮਜਬੂਰੀ ਹੋ ਗਈ ਵਿਚਾਰੀ, ਹਨਾ, ਕਿਹਦਾ ਦਿਲ ਕਰਦਾ ਬੱਚੇ ਛੱਡਣ ਨੂੰ।
ਹਾਂਜੀ, ਹੋਰ ਬਾਬਾ ਜੀ ਜਲ ਪਾਣੀ ਦੀ ਸੇਵਾ ਦੱਸੋ।
ਨਹੀਂ ਬਸ, ਧੰਨਵਾਦ ਜੀ ਤੁਹਾਡਾ।
ਬਸ ਚੜ੍ਹਦੀ ਕਲਾ ਜੀ।
ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਚੰਗਾ ਜੀ, ਚੱਲੀਏ ਆ ਬਾਬਾ ਜੀ।
ਚਲੋ
ਨਹੀਂ ਬਸ ਮੇਰਾ ਜੀ, ਬਸ ਚੜ੍ਹਦੀ ਕਲਾ ਜੀ। ਹਾਂ, ਕੋਈ ਗੱਲ ਨਹੀਂ, ਫੇਰ ਸਹੀ ਕਿਸੇ ਦਿਨ। ਹਾਂ ਚਲ ਮੋਹਨ, ਚਲਾ ਗੱਡੀ ਚਲਾ ਫਿਰ।
ਆ ਮੋਟਰਸਾਈਕਲ ਬਾਬਾ ਜੀ ਕਰਿਓ ਸਾਈਡ ਤੇ।
ਚਲਾ ਯਾਰ।
ਚੰਗਾ ਬਾਬਾ ਜੀ, ਸਾਂਭੋ ਤਗੜੇ ਹੋ ਕੇ ਬਾਗ ਨੂੰ ਆਪੇ।
ਚੰਗਾ ਜੀ, ਧੰਨ ਧੰਨਵਾਦ ਜੀ ਬਹੁਤ ਬਹੁਤ ਤੁਹਾਡਾ। ਚਲੋ ਹਾਂ, ਠੀਕ ਹੈ ਜੀ।
ਮਹਾਰਾਜ ਸੱਚੇ ਪਾਤਸ਼ਾਹ ਕਰੇ ਕਿਰਪਾ ਬਾਬਾ ਨਾਨਕ, ਜੇ ਤੁਹਾਡੇ ਵੱਲੋਂ ਫਾਇਦਾ ਹੋ ਹੋਰ ਕੀ ਚਾਹੀਦਾ।
ਚਲੋ ਆਪਣੇ ਵੱਲੋਂ ਤੇ ਸਾਡੀ ਆਪਣੇ ਵੱਲੋਂ ਤਾਂ ਸਾਡੀ ਇਹੋ ਕੋਸ਼ਿਸ਼ ਰਹੂ ਵੀ ਇਹਨੂੰ ਬ- ਬੰਦਾ ਬਣਾਇਆ ਜਾਵੇ ਜੀ।
ਹਾਂਜੀ ਹਾਂਜੀ।
ਆ ਜਾਓ ਕਿਸੇ ਦਿਨ ਕਿਤੇ ਵੇਖਣ ਜਾਖਣ ਆਉਣਾ ਤੇ ਆ ਜਾਓ। ਮਰਾਣਾ ਪਿੰਡ ਆਪਣਾ, ਅਨਾਥ ਆਸ਼ਰਮ ਆ ਮਰਾਣੇ ਚ।
ਇਹ ਆੜ ਮਾਡਲਾ ਲੱਗੇ,
ਮਾਡਣਾ ਲੱਗ ਗਿਆ, ਮਾਡਲਾ ਮਾਡਲਾ ਲੱਗੇ ਨਹੀਂ, ਉਹ ਅ, ਮਰੜਾ ਲੱਗ ਗਿਆ, ਹਰੀਕੇ ਦੇ ਨਾਲ ਹੀ।
ਹਰੀ ਕਾ ਲੱਗੇ।
ਹਾਂ, ਹਰੀਕੇ ਤੋਂ ਜਿਹੜਾ ਆਪਾਂ ਇਹਨੂੰ ਤਰਨਤਾਰਨ ਨੂੰ ਜਾਈਦਾ ਤੇ ਪਹਿਲਾ ਅੱਡਾ ਹੀ ਆ ਜਾਣਾ ਆਪਣਾ, ਜੋਣੇ ਕੇ ਲੰਘ ਕੇ।
ਅੱਛਾ।
ਹਾਂਜੀ,
ਹਾਂਜੀ ਵੀਰ ਜੀ, ਚੱਲ ਪਏ ਚੱਲ ਪਏ ਆ ਜੀ ਵੀਰ ਜੀ ਅਸੀਂ ਇੱਥੋਂ।
ਪਛਾਣ ਹੀ ਲੈ ਜਾ, ਇਦਾਂ ਹੀ ਪਛਾਣ ਲੈ ਜਾ।
ਬਸ ਚੱਲ ਪਏ ਅਸੀਂ ਇੱਥੋਂ, ਥੋੜ੍ਹੇ ਟਾਈਮ 'ਚ ਪਹੁੰਚ ਜਾਣਾ।
ਅੱਧੇ ਘੰਟੇ ਆ ਗਏ।